ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਹਾਲਾਤ ਕੀ ਬਣੇ ਹੋਏ ਨੇ ਬਾਈ, ਠੀਕ ਹੈ। ਆਹ ਦੇਖ ਲਓ ਵੀ ਲੋਕ ਜਿਹੜਾ ਹੈਗਾ ਅੱਧਾ ਅੱਧਾ ਬੰਦਾ ਡੁੱਬਿਆ ਹੁੰਦਾ, ਠੀਕ ਹੈ। ਉਧਰੋਂ ਜਿਹੜਾ ਹੈਗਾ ਛੋਟੇ ਜਵਾਕ ਤਾਂ ਆ ਨਹੀਂ ਸਕਦੇ, ਵਿੱਚ ਤਾਰੀਆਂ ਲਾਉਂਦੇ ਫਿਰਦੇ ਆ, ਠੀਕ ਆ। ਪਰਿਵਾਰ ਆ ਜਿਹੜੇ, ਔਰਤਾਂ ਖੜੀਆਂ ਹਨਾ, ਠੀਕ ਆ। ਚਲੋ ਇਹ ਪੰਜਾਬ ਆ ਵੀ ਹਰ ਗੱਲ ਦੇ ਵਿੱਚ ਚੜ੍ਹਦੀ ਕਲਾ 'ਚ ਰਹਿੰਦਾ, ਚਾਹੇ ਆਪਾਂ ਕਹੀਏ ਬਹੁਤ ਹੈ। ਪਾਣੀ ਬਹੁਤ ਸੀ, ਉੱਤਰ ਗਿਆ। ਕਿੰਨਾ ਕਿੰਨਾ ਪਾਣੀ ਸੀਗਾ ਮਾੜਾ ਦੱਸੀ, ਮਾੜਾ ਹੱਥ ਲਾ ਕੇ ਉਹਦੇ ਗਲ ਤੇ, ਗਲ ਗਲ ਤੱਕ ਪਾਣੀ ਸੀਗਾ, ਹੈਨਾ। ਤਾਂ ਜਿਹੜਾ ਹੈਗਾ ਦੇਖ ਲਓ ਵੀ ਆਹ ਜਿਹੜਾ ਹੈਗਾ ਘਰ ਬਿਲਕੁਲ ਜਿਹੜਾ ਹੈਗਾ ਡੁੱਬ ਚੁੱਕੇ ਆ ਬਾਈ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਾਈ।
ਥੋੜਾ ਨਹੀਂ ਤੇ ਇੱਧਰੋਂ ਪਾਣੀ, ਇੱਧਰੋਂ ਪਾਣੀ ਪਾਣੀ ਪੂਰਾ ਜਿੰਨੀਆਂ ਗਲੀਆਂ ਸਾਰਾ ਘਰਾਂ ਤੱਕ ਪਾਣੀ ਗਿਆ।
ਹੈਂ, ਅੱਛਾ, ਪਾਣੀ ਅੱਛਾ, ਘਰਾਂ ਤੱਕ ਜਿਹੜਾ ਪਾਣੀ ਸੀਗਾ, ਤੁਸੀਂ ਦੇਖ ਸਕਦੇ ਹੋ ਵੀ ਘਰਾਂ ਦੇ ਘਰ ਡੁੱਬੇ ਆ। ਤੇ ਜਿਹੜਾ ਹੈਗਾ ਉਹ ਦੇਖ ਲਓ ਆ ਜਵਾਕਾਂ ਨੇ, ਪਰ ਇਹ ਗੱਲ ਆ ਵੀ ਹੱਸਦੇ ਹੀ ਰਹਿਣਾ ਭਾਵੇਂ ਜੋ ਮਰਜ਼ੀ ਹੋਵੇ। ਵਿੱਚ ਘਰ ਡੁੱਬ ਗਿਆ, ਖੇਤ ਡੁੱਬ ਗਿਆ, ਚੱਲ ਹੁਣ ਬੰਦਾ ਰੋਵੇ ਤੇ ਹੱਸੇ ਤਾਂ ਉਹ ਤਾਂ ਚੱਲੀ ਜਾਣਾ। ਪਰ ਗੱਲ ਆ ਵੀ ਆਹ ਦੇਖ ਲਓ ਉਸ ਪਾਣੀ ਨੂੰ ਹੁਣ ਪੂਲ ਬਣਾਈ ਬੈਠੇ ਆ, ਠੀਕ ਹੈ। ਉਹ ਸਹੀ ਗੱਲ ਆ, ਉਹ ਗਾਣਾ ਵੀ ਜਿੰਨਾ ਮਰਜ਼ੀ ਹਨਾ ਭੈੜੇ ਤੋਂ ਭੈੜਾ ਸਮਾਂ ਜੇ ਦੰਦਾ ਕੱਢਦੇ ਹੀ ਰਹਿਣਾ ਸਾਡੀ ਜਨਤਾ ਨੇ, ਠੀਕ ਹੈ। ਆਹ ਦੇਖ ਲਓ, ਆਹ ਘੜੀਸੀ ਤੁਰਿਆ ਆਉਂਦਾ ਇੱਕ ਨੂੰ, ਕੀ ਕਰਕੇ ਇਹਨਾਂ ਦਾ ਯਾਰ, ਹਨਾ। ਤੇ ਪਰ ਜਿਹੜੇ ਹੈਗੇ ਲੋਕਾਂ ਨੇ ਡੰਗਰ ਵੱਛੇ ਪਤਾ ਕੀ ਆ ਪਿੰਡ ਵਾਲਿਆਂ ਨੇ ਹੁਣ ਜਿਹੜੇ ਹੈਗੇ ਆ ਬਾਈ ਇੱਧਰ ਬੰਨੇ ਹੋਏ ਆ, ਤੁਹਾਨੂੰ ਮੈਂ ਦਿਖਾਵਾਂ। ਇੱਧਰ ਆਹ ਦੇਖ ਲਓ ਟਰਾਲੀਆਂ ਲੋਕਾਂ ਨੇ ਪੁਲ ਤੇ ਲਿਆਂਦੀਆਂ ਹੋਈਆਂ, ਠੀਕ ਆ ਜੀ, ਪੁਲਾਂ ਦੇ ਉੱਤੇ ਬੈਠੇ ਆ। ਤੇ ਆਹ ਤੁਹਾਨੂੰ ਦਿਖਾ ਦਿਆਂ ਸਾਰਾ ਸਾਰਾ ਇੱਥੇ ਜਿਹੜਾ ਹੈਗਾ ਆਹ ਥਾਵਾਂ ਤੇ ਜਿਹੜਾ ਹੈਗਾ ਪਸ਼ੂਆਂ ਦੇ ਜਿਹੜੇ ਹਰੇ ਚਾਰੇ ਦੀ ਬਹੁਤ ਜ਼ਰੂਰਤ ਆ ਬਾਈ। ਇੱਧਰ ਆਹ ਬੈਠੇ ਆ ਬਾਈ ਵਰਗੇ, ਠੀਕ ਹੈ। ਤੁਹਾਡਾ ਸਾਰਿਆਂ ਦਾ ਇਹੀ ਪਿੰਡ ਹੈ? ਆਹੀ ਪਿੰਡ ਹੈ? ਕਿਹੜਾ ਪਿੰਡ ਹੈ ਇਹ? ਹੈ ਕਾਲਾਂ ਵਾਲੀ, ਠੀਕ ਹੈ। ਸੋ ਇੱਧਰਲੇ ਪਾਸੇ ਤੁਹਾਨੂੰ ਦਿਖਾ ਦੇਣਾ ਸਾਰਾ ਸਾਰਾ ਇਹ ਹਾਲਾਤ ਬਣੇ ਹੋਏ ਆ ਤੇ ਸਾਹਮਣੇ ਸਾਰੇ ਡੁੱਬੇ ਹੋਏ ਆ A to Z ਚੀਜ਼ਾਂ। ਤੇ ਇਸ ਜਗ੍ਹਾ ਦੇ ਉੱਪਰ ਆਹ ਘਰ ਆ ਬਾਈ ਸਾਰੇ ਸਾਰੇ। ਬਾਕੀ ਪੰਧੇਰ ਸਾਹਿਬ ਦਾ, ਪੰਧੇਰ ਸਾਹਿਬ ਕੀ ਜਿਹੜਾ ਹੈਗਾ ਕੀ ਹਾਲਾਤ ਨੇ, ਤੁਸੀਂ ਲਗਭਗ ਸਾਰੇ ਹੀ ਦੇਖ ਲਿਆ, ਹੁਣ ਲਾਈਵ ਚੱਲ ਰਹੇ ਆ ਆਪਾਂ ਤੇ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੁਣ ਲੱਗਣਾ ਚਾਹੀਦਾ ਵੀ ਕਿਉਂਕਿ ਤੁਹਾਡਾ ਇਹ ਇਲਾਕਾ ਮਾਝਾ ਖਾਸ ਕਰਕੇ। ਤੇ
ਦੇਖੋ, ਕੁਝ ਪਿੰਡ ਜਿਹੜੇ ਇੱਧਰ ਜਾਂਦੇ ਆਪਾਂ, ਇੱਥੋਂ ਡੇਰਾ ਬਾਬਾ ਨਾਨਕ ਤੋਂ ਗੁਰਦਾਸਪੁਰ, ਠੀਕ ਆ, ਗੁਰਦਾਸਪੁਰ ਨੂੰ ਜਾਂਦੇ ਹੈਗੇ, ਉੱਧਰ ਬਹੁਤ ਜ਼ਿਆਦਾ ਪ੍ਰਭਾਵਿਤ ਆ।
ਜੀ ਜੀ
ਆਹ ਪਿੰਡ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਆ ਅਰੇ ਦੁਗਾ।
ਜੀ
ਪਰ ਜੇ ਮੈਂ ਇਹਨਾਂ ਦੋਵਾਂ ਏਰੀਆ ਦਾ ਮੁੱਲਾਂਕਣ ਕਰਾਂ, ਜਿਹੜੇ ਮੈਂ ਵੇਖੇ ਕੁਝ ਪਿੰਡ ਇੱਧਰ ਵੀ ਆ, ਇੱਧਰ ਪਾਣੀ ਤੁਹਾਨੂੰ ਜ਼ਿਆਦਾ ਨਜ਼ਰ ਆਊਗਾ। ਇੱਧਰ ਪਾਣੀ ਆ, ਜੇ ਪਰਲੇ ਬੰਨੇ ਅਸੀਂ ਦੇਖੀਏ ਤੇ ਪਾਣੀ ਪਾਣੀ।
ਜੀ ਜੀ
ਪਰ ਰਮਦਾਸ ਏਰੀਆ ਮੈਨੂੰ ਜ਼ਿਆਦਾ ਪ੍ਰਭਾਵਿਤ ਲੱਗਿਆ।
ਜੀ
ਜਿਹੜੇ ਉਹਦੇ ਭੋਲੇ ਵਾਲਾ ਪਿੰਡ ਸੀਗਾ, ਉਹਦੇ ਪਿੱਛੇ ਧਰਮਾਬਾਦ ਪਿੰਡ ਸੀਗਾ, ਸਿੰਘਪੁਰਾ ਸੀਗਾ, ਅਗਲੇ ਬੰਨੇ ਬਹੁਤ ਸਾਰੇ ਪਿੰਡ ਆ।
ਜੀ,
ਉਹਨਾਂ ਪਿੰਡਾਂ 'ਚ 2 ਦਿਨ ਕੋਈ ਰਾਬਤਾ ਨਹੀਂ, ਸ਼ਾਇਦ ਅੱਜ ਸਿਰਫ ਕਿਸ਼ਤੀ ਸੀ ਔਰ ਬੇੜਿਆਂ ਤੇ ਲੋਕ ਉਹਨਾਂ ਤੋਂ ਰੈਸਕਿਊ ਕਰਦੇ ਪਏ ਸਰਕਾਰ।
ਜੀ ਜੀ।
ਤਾਂ ਇਹਨਾਂ ਪਿੰਡਾਂ 'ਚ ਵੀ ਤਬਾਹੀ ਆ, ਪਰ ਸਾਰੇ ਤਬਾਹੀ ਆ, ਥੋੜੀ ਘੱਟ ਪਾਣੀ ਲੱਗਿਆ ਵੀ ਚੱਲ ਲੋਕ ਅੰਦਰ ਆ ਜਾ ਰਹੇ ਆਪਣੇ ਘਰ।
ਤੁਸੀਂ ਇਹ ਗੱਲ ਦੇਖ ਲਓ ਵੀ ਪ੍ਰਧਾਨ ਸਾਹਿਬ ਨੂੰ ਇਹ ਪਾਣੀ ਹਜੇ ਘੱਟ ਲੱਗਦਾ, ਤੁਸੀਂ ਦੇਖ ਲਓ ਅੱਗੇ ਦੇ ਹਾਲਾਤ ਕੀ ਹੋਣਗੇ।
ਹਾਂ ਹਾਂ,
ਆਹ ਦੇਖ ਲਓ ਵੀ ਜਿੱਥੇ ਲੋਕ ਗਲੀਆਂ 'ਚ ਨਹੀਂ ਨਹੀਂ, ਰਾਮਦਾਸ ਦੇ ਵਿੱਚ ਅਸੀਂ ਗਏ ਵੀ ਸੀ, ਰਾਮਦਾਸ ਉਹ ਉਦੋਂ ਵੀ ਜ਼ਿਆਦਾ ਆ।
ਲੱਗ ਹੀ ਘਟਿਆ ਪਾਣੀ, ਕੱਲ ਤੇ
ਤੁਸੀਂ ਦੇਖ ਲਓ ਵੀ ਕਿੰਨਾ ਕਿੰਨਾ ਮੈਂ ਪਹਿਲਾਂ ਲਾਈਵਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਕਈ ਥਾਂ ਨੈਟਵਰਕ ਵੀ ਨਹੀਂ।
ਇਹਦੇ ਇਸ ਵੇਲੇ ਪਾਣੀ ਸਾਡਾ ਘਟਿਆ ਵਾ ਜਿਹੜਾ ਉੱਧਰ ਦਾ ਏਰੀਆ।
ਬਿਜਲੀ ਤਾਂ ਕੱਟ ਹੀ ਆ ਸਾਰੀ ਬਈ, ਹਨਾ? ਬਿਜਲੀ ਤਾਂ ਬੰਦ ਹੀ ਆ।
ਇੱਧਰ
ਠੀਕ ਆ, ਫਿਰ ਰਾਤ ਨੂੰ ਤੁਸੀਂ ਦੇਖ ਲਓ ਵੀ ਰਹਿਣਾ ਕਿਵੇਂ ਆ।
ਪਾਣੀ ਜਿਹੜਾ ਘਟਿਆ ਵਾ।
ਇੱਕ ਮਿੰਟ ਤੁਹਾਨੂੰ ਮੈਂ ਦਿਖਾ ਦਿਆਂ ਇੱਧਰਲੇ ਪਾਸੇ ਸਾਰੀਆਂ ਚੀਜ਼ਾਂ ਵੀ ਲੋਕ ਰਸਦਾਂ ਕਿੱਦਾਂ ਲੈ ਕੇ ਆਉਂਦੇ ਆ, ਤੁਸੀਂ ਕਿੱਦਾਂ ਪਹੁੰਚ ਸਕਦੇ ਹੋ, ਸਾਰੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਮੁੰਡੇ ਆ ਸਾਰੇ, ਠੀਕ ਆ, ਨੌਜਵਾਨ। ਇੱਧਰ ਉੱਚਾ ਥਾਂ ਜਿੱਧਰਲੇ ਪਾਸੇ ਖੜਦੇ ਆ। ਆਹ ਪਸ਼ੂ ਡੰਗਰ ਆ ਬਾਈ, ਵਿਚਾਰੇ ਉੱਤੇ ਬੰਨੇ ਹੋਏ ਆ। ਆਹ ਤੁਹਾਨੂੰ ਮੈਂ ਦਿਖਾਉਣਾ
ਇਹੋ ਜਿਹੇ ਪਾਣੀ ਦੇ ਸੀਨ ਸੀਗੇ ਵੀ ਜਦੋਂ ਕੁਝ ਬਣਾ ਦਿਖੇ, ਕੱਲਾ ਪਾਣੀ ਪਾਣੀ ਮਿਲਦਾ, 3-4 ਕਿਲੋਮੀਟਰ ਤੱਕ ਪਾਣੀ ਪਾਣੀ ਨਜ਼ਰ ਆਉਂਦਾ। ਇਹ ਸੀਨ ਆ ਜਿਹੜੇ ਪਰਲੇ ਬੰਨੇ ਤੁਹਾਨੂੰ ਦਿਖਣਗੇ ਰਮਦਾਸ ਵਾਲੇ ਏਰੀਏ।
ਰਮਦਾਸ ਵਾਲੇ ਏਰੀਆ 'ਚ। ਇੱਧਰ ਤੁਸੀਂ ਦੇਖ ਲਓ ਬਾਈ, ਪੂਰੇ ਦੇ ਪੂਰੇ ਜਿਹੜੇ ਘਰ ਐ, ਲੋਕ ਕੋਠਿਆਂ ਤੇ ਬੈਠੇ ਆ ਬਾਈ। ਆਹ ਦੇਖ ਲਓ, ਆਹ ਥੋੜਾ ਮੈਂ ਜ਼ੂਮ ਕਰਕੇ ਦਿਖਾ ਦੇਣਾ। ਆਹ ਪਰਿਵਾਰ ਆ, ਕਿਉਂਕਿ ਕਿਸੇ ਦਾ ਯਾਰ ਘਰ ਛੱਡਣ ਨੂੰ ਜੀ ਨਹੀਂ ਕਰਦਾ। ਬਾਕੀ ਛੱਡ ਕੇ ਬੰਦਾ ਜਾਵੇ ਕਿੱਥੇ, ਕਿਹੜੇ ਹਿਸਾਬ ਨਾਲ? ਇੰਨੀ ਟਰਾਲੀਆਂ, ਮੰਨ ਲਾ 10 ਟਰਾਲੀਆਂ ਤੂੜੀ ਬਣਾਈਆਂ, ਪਹਿਲੀ ਗੱਲ ਸਾਧਨ ਲੱਭਣਾ ਪੈਣਾ, ਫਿਰ ਉਹ ਤੂੰ ਡੰਗਰ ਵੱਛੇ ਕਿੱਧਰ ਕੱਢੇ। ਤਾਂ ਕਰਕੇ ਦੇਖ ਲਓ, ਇੰਨਾ ਪਾਣੀ ਭਰ ਜਾਣ ਦੇ ਬਾਵਜੂਦ ਵੀ ਇਹਨਾਂ ਨੂੰ ਆਸ ਆ ਵੀ ਯਾਰ ਕਿਸ ਤਰੀਕੇ ਨਾਲ ਸਰਵਾਈਵ ਹੋ ਸਕੀ ਹੈ, ਠੀਕ ਆ। ਤੇ ਆਹ ਪਾਣੀ ਚੋਂ ਲੰਘ ਕੇ ਹੁਣ ਪਰਿਵਾਰ ਵਾਸਤੇ ਰੋਟੀ ਵੀ ਲੈ ਕੇ ਜਾਣੀ ਹੈ, ਡੰਗਰਾਂ ਵਾਸਤੇ ਚਾਰਾ ਵੀ ਲੈ ਕੇ ਜਾਣਾ, ਠੀਕ ਆ। ਕਿੱਦਾਂ ਪੋਸੀਬਲ? ਇਹ ਤਾਂ ਚਲੋ ਫਿਰ ਵੀ ਹਾਈਵੇ ਦੇ ਨੇੜੇ ਆ, ਜਿਹੜੇ ਆਹ ਦੂਰ ਵਾਲਾ ਪਿੰਡ ਆ ਦਾ ਕੀ ਹਾਲ ਹੁੰਦਾ ਹੋਊਗਾ ਤੁਸੀਂ ਦੇਖ ਲਓ। ਆਹ ਜਿਹੜੇ ਡੇਰਿਆਂ 'ਚ ਬੈਠੇ ਆ, ਜਿਹਨੂੰ ਆਪਾਂ ਕਹੀਏ ਖੇਤਾਂ 'ਚ ਬੈਠੇ ਆ, ਇਹਨਾਂ ਦਾ ਕੀ ਹਾਲ ਹੁੰਦਾ ਹੋਣਾ। ਬਹੁਤ ਜਿੱਥੋਂ ਤੱਕ ਕੈਮਰਾ ਜਾਊਗਾ ਰਾਵੀ ਦਰਿਆ ਨੇ ਕਹਿਰ ਲਿਆਂਦਾ ਹੋਇਆ। ਤੇ ਤੁਸੀਂ ਆ ਜਿਹੜਾ ਹੈਗਾ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸਖਤ ਲੋੜ ਹੈ ਇਸ ਵਕਤ ਤੁਹਾਡੇ ਸਾਹਮਣੇ ਰਾਸ਼ਨ ਦੀ, ਕਿੱਧਰ ਪਹੁੰਚ ਸਕਦੇ ਆ ਜੀ?
ਦੇਖੋ, ਇੱਕ ਤਾਂ ਗੱਲ ਵੀ ਹੈਗਾ ਸੜਕ ਤੇ, ਇੱਥੇ ਤੱਕ ਤੇ ਰਸਤਾ ਪਹੁੰਚ ਹੀ ਰਹੇ।
ਬਾਈ ਤੁਹਾਡੇ ਕੋਲ ਰਸਦ ਵਗੈਰਾ ਪਹੁੰਚ ਰਹੀ ਹੈ ਤੇ ਨਹੀਂ? ਹਾਂਜੀ। ਤੇ ਪਸ਼ੂਆਂ ਵਾਸਤੇ, ਡੰਗਰ ਵਾਸਤੇ ਚਾਰਾ ਪਹੁੰਚ ਰਿਹਾ? ਅੱਛਾ, ਚਾਰੇ ਦੀ ਜ਼ਿਆਦਾ ਲੋੜ ਹੈ ਹਜੇ, ਖਾਣ ਪੀਣ ਵਾਲਾ ਦਾ ਕੰਮ ਚੱਲ ਰਿਹਾ ਹੈ ਨਾ? ਕਿਵੇਂ ਚੌਕਰ ਫੀਡ ਦੀ ਜ਼ਰੂਰਤ ਹੈ ਜ਼ਿਆਦਾ ਤੇ। ਠੀਕ ਹੈ। ਸੋ ਆ ਜਾਓ, ਆ ਜਾਓ, ਆ ਜਾਓ।
ਮਾੜਾ ਹਾਲ ਹੈ।
ਸੋ ਲਗਾਤਾਰ ਜਿਹੜਾ ਹੈਗਾ ਮੈਂ ਕਹਿੰਦਾ ਵੀ ਦੂਜਾ ਲੰਗਰ ਪਾਣੀ ਤਾਂ ਚੱਲਦਾ, ਪਰ ਪਸ਼ੂਆਂ ਵਾਸਤੇ ਜਿਹੜਾ ਬੇਜ਼ਬਾਨਾਂ ਵਾਸਤੇ ਖਾਸ ਕਰਕੇ ਬਾਈ ਉਹਨਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਦੇਖ ਲਓ ਮੈਂ ਉੱਪਰ ਖੜਾ, ਇਧਰਲੇ ਪਾਸੇ ਜਿਹੜੇ ਜਵਾਕ ਆ ਤਰ ਕੇ ਜਾ ਰਹੇ ਆ ਬਾਈ। ਆਹ ਦੇਖ ਲਓ, ਬੱਚਿਆਂ ਨੂੰ ਤੈਰ ਕੇ ਆਪਦੇ ਪਿੰਡਾਂ 'ਚ ਜਾਣਾ ਪੈ ਰਿਹਾ, ਠੀਕ ਹੈ। ਦੂਸਰੇ ਪਾਸੇ ਘਰ ਆ ਜਿਹੜੇ ਉਹ ਪੂਰੀ ਤਰ੍ਹਾਂ ਡੁੱਬ ਚੁੱਕੇ ਆ, ਲੋਕ ਕੋਠਿਆਂ ਤੇ ਬੈਠੇ ਆ, ਠੀਕ ਹੈ। ਪਸ਼ੂ ਡੰਗਰ ਬਾਹਰ ਬੰਨਣੇ ਪਏ ਆ, ਮੁੰਡੇ ਖੜੇ ਆ, ਠੀਕ ਹੈ। ਸੋ ਚਲੋ ਖਾਣ ਪੀਣ ਦੀਆਂ ਰਸਦਾਂ ਤਾਂ ਪਹੁੰਚ ਜਾਂਦੀਆਂ, ਪਰ ਸਾਰਿਆਂ ਨਾਲੋਂ ਵੱਡਾ ਔਖਾ ਕੰਮ ਇਸ ਵਕਤ ਦਾ ਡੰਗਰਾਂ ਦਾ। ਸੋ ਤੁਸੀਂ ਜਿਹੜਾ ਪਸ਼ੂਆਂ ਦਾ ਜੇ ਪ੍ਰਬੰਧ ਕਰ ਸਕਦੇ ਹੋ ਤਾਂ ਬੇਜ਼ਬਾਨਾਂ ਦਾ ਇਹ ਤੁਹਾਨੂੰ ਪੁੰਨ ਹੋਣਾ ਵੀਰੇ, ਇਹ ਜ਼ਰੂਰ ਕਰੋ। ਸੋ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਦੀਆਂ ਇਹ ਤਸਵੀਰਾਂ, ਡੇਰਾ ਬਾਬਾ ਨਾਨਕ ਏਰੀਆ ਦੀਆਂ, ਅੱਡ ਅੱਡ ਪਿੰਡਾਂ ਦੀਆਂ ਬਾਈ। ਆਹ ਮੂਹਰੇ ਟਰਾਲੀਆਂ ਭਰ ਕੇ ਲੋਕ ਆਪਦਾ ਘਰ ਛੱਡ ਰਹੇ ਆ, ਪਿੰਡ ਛੱਡ ਰਹੇ ਆ। ਸੋ ਇਦਾਂ ਜਿਹੜਾ ਹੈਗਾ ਆਹ ਸਾਰੀਆਂ ਚੀਜ਼ਾਂ ਚੱਲੀ ਜਾਂਦੀਆਂ, ਪਰ ਕੁਝ ਆਹ ਛੱਡ ਪ੍ਰਧਾਨ ਜੀ ਮਾੜਾ ਸ਼ੀਸ਼ਾ ਡਾਊਨ ਕਰੋ ਮੈਂ ਇੱਥੇ। ਤੇ ਇਧਰਲੇ ਪਾਸੇ ਮੈਂ ਦਿਖਾਵਾਂ ਜਿਹੜੇ ਲੋਕ ਰਸਦਾਂ ਲੈ ਕੇ ਆਏ ਆ, ਤੂੜੀ ਲੈ ਕੇ ਆਏ ਆ, ਇਹ ਵੀ ਇਹਨਾਂ ਦਾ ਧੰਨਵਾਦ ਆ ਭਰਾਵਾਂ ਦਾ, ਠੀਕ ਆ।
ਤੂੜੀ ਲੈ
ਨੌਜਵਾਨ ਅੱਡ ਅੱਡ ਪਿੰਡਾਂ ਦੇ ਲੱਗੇ ਹੋਏ ਆ, ਠੀਕ ਆ। ਤੁਸੀਂ ਦੇਖ ਲਓ ਬਹੁਤ ਧੰਨਵਾਦ ਆ ਜਿਹੜੇ ਪਿੰਡ ਆ ਰਹੇ ਆ, ਠੀਕ ਹੈ। ਤੇ ਇਹ ਪੰਜਾਬ ਦੇ ਵਿੱਚ ਪੰਜਾਬ ਬਣਾ ਕੇ ਤੇ ਪੰਜਾਬ ਹੀ ਖੜਦਾ ਤੇ ਹਮੇਸ਼ਾ ਆਹ ਬਾਈ ਵਰਗੇ ਜਿਹੜਾ ਹੈਗਾ ਪਸ਼ੂਆਂ ਵਾਸਤੇ ਲੈ ਕੇ ਆਇਆ, ਧੰਨਵਾਦ ਆ ਇਹਨਾਂ ਦਾ, ਠੀਕ ਆ। ਆਹ ਦੇਖ ਲਓ ਇੱਧਰਲੇ ਪਾਸੇ ਉਹ ਬੱਚੇ ਆ, ਠੀਕ ਹੈ। ਜੇ ਮੈਂ ਥੋੜਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਬੱਚੇ ਜਿਹੜੇ ਹੈਗੇ ਆ ਉਹ ਤੈਰ ਕੇ ਜਾ ਰਹੇ ਆ। ਇਧਰਲੇ ਪਾਸੇ ਲੋਕ ਪੁਲਾਂ ਤੇ ਖੜੇ, ਤੇ ਗਾਂਹ ਜਾਵਾਂਗੇ ਤਾਂ ਸਾਡੀ ਗੱਡੀ ਨੇ ਵੀ ਡੁੱਬ ਜਾਣਾ। ਇਹ ਤਾਂ ਫਿਰ ਵੀ ਕਹੇ ਕਿਸਾਨ ਦੀ ਗੱਡੀ ਆ ਜਿਹੜੀ ਲਈ ਜਾਂਦੀ ਆ। ਹੋਰ ਰਸਤਾ ਜਿਹੜਾ ਹੈਗਾ ਪਹੁੰਚਾ ਰਹੇ ਆ ਲੋਕ, ਆ ਰਹੇ ਆ ਬਾਈ, ਠੀਕ ਆ। ਜਿਵੇਂ ਜਿਵੇਂ ਲੋਕਾਂ ਤੱਕ ਖਬਰ ਪਹੁੰਚ ਰਹੀ ਆ, ਮੀਡੀਆ ਰਾਹੀਂ ਪਹੁੰਚ ਰਹੀ ਆ, ਕੋਈ ਫੋਨ ਕਰ ਰਿਹਾ, ਚਾਰਾ ਲੈ ਕੇ ਪਹੁੰਚ ਰਹੇ ਆ, ਧੰਨਵਾਦ। ਖਾਸ ਕਰਕੇ ਮਾਝੇ ਦੇ ਏਰੀਏ ਨੂੰ ਜਿਹੜਾ ਹੈਗਾ ਜ਼ਿਆਦਾ ਬੇਨਤੀ ਜਿਨ੍ਹਾਂ ਦੇ ਨੇੜੇ ਪੈਂਦਾ, ਕਿਉਂਕਿ ਦੂਸਰੇ ਪਾਸੇ ਮਾਲਵਾ ਬਰਨਾਲੇ ਵਰਗਾ ਸ਼ਹਿਰਾਂ ਤੋਂ ਮੈਨੂੰ ਫੋਨ ਆਏ, ਠੀਕ ਆ, ਪੁੱਛਦੇ ਸੀ ਬਾਈ ਕਿੱਥੇ ਕਿੱਥੇ ਜਾ ਕੇ, ਮੈਂ ਕਿਹਾ ਮੈਂ ਲੋਕੇਸ਼ਨ ਭੇਜ ਦੂੰ ਤੁਹਾਨੂੰ, ਉੱਥੇ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਆ। ਪਰ ਆਹ ਹਾਲਾਤ ਇਸ ਵਕਤ ਆ ਬਾਈ, ਇਹ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਦੇ ਤੇ ਨਾਲ ਨਾਲ ਇਹ ਜਿਹੜਾ ਵੀਡੀਓ ਅੱਗੇ ਤੁਸੀਂ ਸ਼ੇਅਰ ਵੀ ਕਰਕੇ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਉਂਦੇ ਰਹੋ, ਦੱਸਦੇ ਰਹੋ, ਤਾਂ ਕਿ ਹੋਰਾਂ ਨੂੰ ਵੀ ਜਿਹੜਾ ਹੈਗਾ ਪਤਾ ਲੱਗਦਾ ਰਹੇ। ਨਹੀਂ ਤਾਂ ਕਿਉਂਕਿ ਹਜੇ ਪਾਣੀ ਰੁਕਿਆ ਨਹੀਂ, ਪਾਣੀ ਲਗਾਤਾਰ ਆ ਰਿਹਾ, ਠੀਕ ਹੈ। 30 ਤੇ 31 ਦਾ ਹੀ ਪ੍ਰਧਾਨ ਜੀ ਦੱਸਦੇ ਕਿ ਅਲਰਟ ਆ ਜਿਹੜਾ ਉਹ ਜਾਰੀ ਹੋ ਚੁੱਕਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੋਂ ਤੱਕ ਤੁਹਾਨੂੰ ਨਜ਼ਰ ਆਊਗਾ ਇਕੱਲਾ ਪਾਣੀ ਹੀ ਪਾਣੀ ਜਿਹੜਾ ਹੈਗਾ ਨਜ਼ਰ ਆਉਣਾ। ਇਹ ਜਿਹੜਾ ਹੈਗਾ ਇਹ ਲਾਂਘਾ ਜਿਹੜਾ ਹੈਗਾ ਕਰਤਾਰਪੁਰ ਸਾਹਿਬ ਨੂੰ ਜਾਂਦਾ ਬਾਈ, ਇਹ ਜਿੱਥੇ ਮੈਂ ਆ, ਠੀਕ ਆ। ਅੱਗੇ ਡੇਰੇ ਬਾਬੇ ਨਾਲ ਜਿਹੜਾ ਹੈਗਾ ਨਜ਼ਦੀਕ ਕਰਤਾਰਪੁਰ ਸਾਹਿਬ ਪੈਂਦਾ, ਠੀਕ ਆ, ਉਹਦੇ ਖੇਤ ਨੇ। ਤੇ ਇੱਧਰ ਤੁਸੀਂ ਦੇਖ ਲਓ ਦੂਰ ਦੂਰ ਤੱਕ, ਜੇ ਇਕੱਲਾ ਤੁਸੀਂ ਜਿੱਥੋਂ ਤੱਕ ਦੇਖੋਗੇ ਇਕੱਲਾ ਪਾਣੀ ਹੀ ਪਾਣੀ ਹੈ। ਆ ਨੌਜਵਾਨ ਜਿਹੜੇ ਹੈਗਾ ਤੁਹਾਨੂੰ ਇੱਥੇ ਖੜਾ ਜਿਹੜੇ ਹੈਗਾ ਖੇਤਾਂ 'ਚ ਖੜੇ ਮਿਲਣਗੇ, ਘਾਰੇ ਮਾਰ ਰਹੇ ਆ ਲੋਕ, ਠੀਕ ਹੈ, ਜਿੰਨਾ ਹੋ ਸਕਦਾ। ਤੇ ਟਰੈਕਟਰਾਂ ਨਾਲ 4x4 ਨਾਲ ਜਿਹੜਾ ਲਿਆਉਣ ਦੀ ਕੋਸ਼ਿਸ਼ ਕਰਾਂ, ਠੀਕ ਆ। ਡੇਰੇ ਕੋਲ ਖੋਤੇ ਪਿੰਡ ਹਵੇਲੀ ਪਾਣੀ ਨਹੀਂ 3 ਦਿਨ ਤੋਂ। ਆ ਵੀਰੇ ਤੁਸੀਂ ਜਿਹੜਾ ਹੈਗਾ ਆਪ ਸਿੱਧਾ ਮਦਦ ਕਰੋ, ਬਾਈ ਵਰਗੇ ਤੁਹਾਨੂੰ ਲੋਕੇਸ਼ਨਾਂ ਭੇਜਦੇ ਨੇ। ਇਹ ਵੀਰੇ ਡੇਰਾ ਬਾਬਾ ਨਾਨਕ ਦੇ ਤੋਂ ਜਦੋਂ ਆਪਾਂ ਬਟਾਲੇ ਨੂੰ ਜਾਂਦੇ ਆ ਉਹ ਏਰੀਆ, ਮਤਲਬ ਡੇਰਾ ਬਾਬਾ ਨਾਨਕ ਤੋਂ ਆਪਾਂ 5 ਕਿਲੋਮੀਟਰ ਹੋਵਾਂਗੇ। ਤੇ ਤੁਸੀਂ ਇੱਧਰ ਦੇਖ ਸਕਦੇ ਹੋ ਲਗਾਤਾਰ ਜਿਹੜਾ ਹੈਗਾ ਆ ਬਾਈ ਵਰਗੇ ਆਏ ਆ, ਠੀਕ ਹੈ। ਤੇ ਪ੍ਰਸ਼ਾਸਨ ਦੀ ਜਿਹੜੀ ਪੁਲਿਸ ਦੀ ਗੱਡੀ ਹੈ, ਠੀਕ ਹੈ, ਕੋਈ ਗੱਲਬਾਤ ਜਿਹੜੀ ਹੈਗੀ ਆ ਹੋ ਰਹੀ ਹੈ, ਪਰ ਹਾਲਾਤ ਇਸ ਵਕਤ ਇਹ ਹੈ, ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਆ, ਠੀਕ ਹੈ। ਆ ਦੂਰ ਦੂਰ ਤੱਕ ਜਿੱਥੋਂ ਤੱਕ ਤੁਹਾਨੂੰ ਨਜ਼ਰ ਆਊਗਾ ਕੱਲਾ ਪਾਣੀ ਹੀ ਪਾਣੀ ਨਜ਼ਰ ਆਊਗਾ, ਤੁਸੀਂ ਜਿੱਥੇ ਵੀ ਦੇਖੋਗੇ ਬਾਈ। ਅੱਗੇ ਜਾਵਾਂਗੇ, ਤੁਰਾਂਗੇ ਜਦੋਂ ਥੋੜਾ ਜਿਹਾ ਉਥੇ ਤੁਹਾਨੂੰ ਅੱਗੇ, ਕਿਉਂਕਿ ਮੈਂ ਲਾਈਵ ਜਿੰਨਾ ਹੋ ਸਕਦਾ ਮੈਂ ਕਰਨ ਦੀ ਕੋਸ਼ਿਸ਼ ਕਰ ਰਿਹਾ, ਠੀਕ ਹੈ। ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਲਾਈਵ ਆ ਵੀਰੇ, ਅੱਜ ਤਰੀਕ 29 ਹੈ, ਠੀਕ ਹੈ, ਤੇ ਦੁਪਹਿਰ ਦੇ 12:20 ਹੋਏ ਆ, ਠੀਕ ਹੈ। ਸੋ ਜਿੰਨੇ ਵੀ ਤੁਸੀਂ ਭੈਣ ਭਰਾ ਦੇਖ ਰਹੇ ਹੋ ਉਹਨੂੰ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਇਹ ਪਹੁੰਚ ਸਕਣ। ਦੁਨੀਆ ਪੈਰਾਂ ਤੋਂ ਨੰਗੇ ਜਿਹੜਾ ਹੈਗਾ ਆਪਾਂ ਕਿ ਤੁਰੇ ਫਿਰਦੇ ਆ ਲੋਕ, ਕਿਉਂਕਿ ਪਾਣੀ ਦੇ ਵਿੱਚ ਤਾਂ ਨਾ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਪਾਉਣ ਦੀ ਵੀ ਮਿਹਰ ਮਿਲਦੀ ਵਿਚਾਰੇ ਨਾਲ ਦੂਜਿਆਂ ਨੂੰ, ਹਨਾ। ਸੋ ਬਹੁਤ ਮਾੜੇ ਹਾਲਾਤ ਆ, ਤੁਸੀਂ ਦੇਖ ਲਓ ਵੀ ਜਿੱਥੋਂ ਤੱਕ ਇਹ ਕੈਮਰਾ ਜਾਊਗਾ ਠੀਕ ਆ, ਜਿੱਥੋਂ ਤੱਕ ਵੀ ਤੁਸੀਂ ਦੇਖ ਲਓ ਆਸੇ ਪਾਸੇ ਜਿੱਥੋਂ ਤੱਕ ਵੀ ਇੱਥੇ ਬਈ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਬਹੁਤ, ਜਿਹਨੂੰ ਕਹੇ ਹੈ 80-80 ਹਜ਼ਾਰ ਨੂੰ ਲੋਕਾਂ ਨੇ ਜ਼ਮੀਨ ਠੇਕੇ ਤੇ ਲਈ ਸੀ ਕਿਸੇ ਨੇ, ਠੀਕ ਆ, ਕੁਛ ਕਰਨਾ ਸੀ ਕਿਸੇ ਨੇ ਕੁਛ ਕਰਨਾ, ਉਹ ਹਾਲਾਤ ਹੈ ਬਹੁਤ ਮਾੜਾ ਜਿਹੜਾ ਹੈਗਾ ਹੋਇਆ ਵਾ ਬਾਈ ਇਸ ਵਕਤ। ਆ ਤੁਸੀਂ, ਮੈਂ ਤੁਹਾਨੂੰ ਹੁਣ ਦਿਖਾਊਂਗਾ ਸਾਰੀਆਂ ਚੀਜ਼ਾਂ, ਠੀਕ ਹੈ। ਬਹੁਤ ਧੰਨਵਾਦ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਸਰਵਣ ਸਿੰਘ ਪੰਧੇਰ ਦਾ, ਪੂਰੀ ਟੀਮ ਦਾ, ਠੀਕ ਆ, ਜਿਨ੍ਹਾਂ ਨੇ ਜਿਹੜਾ ਹੈਗਾ ਸਾਧਨ ਦਿੱਤਾ ਬਾਈ ਆਪਦਾ ਕਵਰੇਜ ਕਰਨ ਨੂੰ, ਨਾਲ ਆਏ ਮੇਰੇ, ਠੀਕ ਆ। ਕਿਉਂਕਿ ਮੈਂ ਤੁਹਾਨੂੰ ਦੱਸਾਂ ਕਿ ਆਪਾਂ ਜਿਵੇਂ ਕੱਲ ਪੋਸਟ ਪਾਈ ਸੀ ਕਿ ਜੇਕਰ ਕਿਸੇ ਨੂੰ ਮਾਝੇ ਦੇ ਇਲਾਕੇ ਦਾ ਪਤਾ ਹੋਵੇ ਹਨਾ, ਤਾਂ ਉੱਥੇ ਚਲੋ ਮੇਰੇ ਨਾਲ ਮੁੰਡਾ ਵੀ ਵਿਚਾਰਾ ਆਏ ਕਈ, ਪਰ ਚਲੋ ਕਿਹੜਾ ਆਹ ਪਿੰਡ ਹੈਗਾ ਚਾਕਾਂ ਵਾਲੀ ਬਾਈ, ਠੀਕ ਹੈ। ਤੇ ਚਾਕਾਂ ਵਾਲੀ ਪਿੰਡ ਦੀਆਂ ਲੋਕੇਸ਼ਨਾਂ ਵੀਰੇ ਆਹ ਦੇਖ ਲਓ ਵੀ ਇੱਥੇ ਹਜੇ ਪਾਣੀ ਚੱਲੀ ਜਾਂਦਾ, ਠੀਕ ਆ, ਪਸ਼ੂ ਡੰਗਰ ਸਾਰਾ ਕੁਝ ਰੁੜੀ ਜਾਂਦਾ ਤੇ ਇਹਦੇ ਵਿੱਚ ਇਧਰੋਂ ਕਿੰਨਾ ਤੇਜ਼ ਨਾਲ ਪਾਣੀ ਆ ਰਿਹਾ ਤੇ ਠੀਕ ਆ, ਹਜੇ ਇਹ ਪਾਣੀ ਕੋਈ ਰੁਕਣ ਦਾ ਨਾਂ ਨਹੀਂ ਲੈ ਰਿਹਾ। ਆਪਾਂ ਇੱਕ ਹੁੰਦਾ ਨਾ ਵੀ ਪਾਣੀ ਆਉਣਾ ਬੰਦ ਹੋ ਗਿਆ, ਜੇ ਪਾਣੀ ਜਿਹੜਾ ਹੈਗਾ ਫਿਰੋਜ਼ਪੁਰ ਵੀ ਆਵਾਂਗੇ ਪਰਮਿੰਦਰ, ਮੈਨੂੰ ਤੁਸੀਂ ਜਿਹੜਾ ਹੈਗਾ ਸੰਪਰਕ ਕਰ ਸਕਦੇ ਹੋ, ਮੈਂ ਸ਼ਾਇਦ ਅੱਜ ਤੁਰਾਂ ਇੱਥੋਂ, ਠੀਕ ਹੈ, ਇੱਧਰੋਂ ਕਵਰੇਜ ਕਰਕੇ ਫਿਰ ਆਪਦੇ ਜਿਹੜਾ ਹੈਗਾ ਭਰਾਵਾਂ ਦੇ ਉੱਧਰ ਵੀ ਦਿਖਾਵਾਂਗੇ ਬਾਈ, ਠੀਕ ਹੈ। ਸੋ ਮੈਂ ਕੋਸ਼ਿਸ਼ ਕਰਦਾ ਜਿੱਥੇ ਅੱਗੇ ਬਾਈ ਟੋਆ ਮਾੜਾ ਇੱਧਰ ਰੱਖ ਲਈ, ਆਪ ਆ ਕਿਸੇ ਨੇ ਲਾਇਆ ਵਿਆ, ਆਹ ਦੇਖ ਲਓ ਯਾਰ, ਆ ਇੱਧਰ ਖੜ ਜਾ ਖੜ ਜਾ, ਵਿੱਚ ਨਾ ਵੱਜੇ। ਆਹ ਦੇਖੋ ਕੁਰਸੀਆਂ ਲਾ ਕੇ ਲੋਕਾਂ ਨੇ ਰੱਖਿਆ ਬੰਨੀਆਂ ਹੋਈਆਂ ਵੀ ਇੰਨਾ ਪਾਣੀ ਤੇਜ਼ ਆ ਬਾਈ, ਤੁਸੀਂ ਦੇਖ ਲਓ ਵੀ ਗੱਡੀ ਵੀ ਵਿੱਚ ਰੁੜ ਸਕਦੀ ਆ ਇਸ ਵਕਤ। ਬੰਦਾ ਜਿਹੜਾ ਹੈਗਾ ਇੱਕ ਦੂਜੇ ਨਾਲ ਹੱਥ ਪਾ ਪਾ ਕੇ ਲੰਘ ਰਿਹਾ, ਤਾਂ ਕਰਕੇ ਇੱਧਰਲੇ ਪਾਸੇ ਜ਼ਿਆਦਾ ਮੀਡੀਆ ਕਵਰੇਜ ਨਹੀਂ ਗਈ ਬਈ ਇਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਆਉਣਾ ਹੀ ਬਹੁਤ ਔਖਾ। ਮੈਂ ਕਹਿਣਾ ਵੀ ਅਗਲਾ ਜਿਹੜਾ ਆਉਂਦਾ ਵਿਚਾਰਾ, ਜਿਹੜਾ ਕਿਸੇ ਮੀਡੀਆ ਅਦਾਰੇ 'ਚ ਕੰਮ ਕਰਦਾ ਜਾਂ ਆਪਦਾ ਵੀ ਸਾਧਨ ਲਿਆਉਂਦਾ ਬਾਈ, ਉਹ ਔਖਾ ਕੰਮ ਆ, ਇਕੱਲਾ ਬੰਦੇ ਦਾ ਹੈ ਨਹੀਂ ਗਾ ਇਹ, ਠੀਕ ਹੈ। ਤੇ ਇੱਥੋਂ ਜਿਹੜਾ ਹੈਗਾ ਦਿਖਾਉਣਾ ਹੀ ਆਪਣੇ ਆਪ ਦੇ ਵਿੱਚ ਮੈਂ ਕਹਿਣਾ ਵੱਡੀ ਗੱਲ ਆ। ਤੁਸੀਂ ਦੇਖ ਲਓ ਬਾਈ ਕਿੱਡਾ ਔਖਾ ਕੰਮ ਹੈ, ਲੋਕਲ ਬੰਦਿਆਂ ਤੋਂ ਬਿਨਾਂ ਜਿਹੜਾ ਹੈਗਾ ਸ਼ਾਇਦ ਜਿਹੜਾ ਪਤਾ ਨਹੀਂ। ਤੁਸੀਂ ਮੈਨੂੰ ਫਿਰੋਜ਼ਪੁਰ ਵਾਲੇ ਜਿਹੜੇ ਹੈਗੇ ਆ ਖਾਸ ਕਰਕੇ ਉਹ ਜਿਹੜੇ ਸੰਪਰਕ ਕਰ ਸਕਦੇ ਹੋ, ਠੀਕ ਹੈ। ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡਾ ਵੀ ਦਿਖਾਵਾਂ, ਪਰ ਮੈਨੂੰ ਲੋਕਲ ਬੰਦੇ ਮਿਲ ਜਾਣ ਜ਼ਿਆਦਾ ਵਧੀਆ ਬਾਈ, ਫਿਰ ਤੁਹਾਨੂੰ ਆਪਾਂ ਅਸਲੀ ਹਾਲਾਤ ਆ ਜਿਹੜੇ ਹਨਾ ਧਰਾਤਲ ਦੇ ਉਹ ਦਿਖਾ ਸਕਦੇ ਆ ਬਾਈ, ਠੀਕ ਹੈ। ਉਹਦੇ ਨਾਲ ਹੀ ਜਿਹੜੀ ਚੀਜ਼ ਪਤਾ ਲੱਗਦੀ ਹੈ ਨਾਰਮਲ। ਆ ਦੇਖ ਲਓ ਮੁੰਡੇ ਜਾ ਰਹੇ ਆ ਪਾਣੀ ਰਸਤ ਪਾਣੀ ਲੈ ਕੇ, ਬਹੁਤ ਧੰਨਵਾਦ ਆ ਬਾਈ ਜਿਹੜਾ ਹੈਗਾ ਇੱਧਰਲੇ ਪਾਸੇ ਜਿਹੜੇ ਭਰਾ ਜਿਹੜੇ ਕੰਮ ਕਰ ਰਹੇ ਆ, ਠੀਕ ਹੈ। ਇਹ ਦਾ ਇਹ ਫਾਇਦਾ ਹੋ ਜਾਂਦਾ ਬਾਈ, ਰਸਦ ਹੁਣ ਪਹੁੰਚਣੀ ਸ਼ੁਰੂ ਹੋ ਗਈ ਆ ਲਗਭਗ, ਜਿਹੜੇ ਦੂਰ ਵਾਲੇ ਆ, ਠੀਕ ਹੈ, ਜਿਨ੍ਹਾਂ ਨੇ ਇਕੱਠੇ ਕਰਨੇ ਹੁੰਦੇ ਉਹ ਏਦਾਂ ਦੇ ਆਪ ਜਿਹੜੇ ਪਾਣੀ ਲੈ ਕੇ ਜਾ ਰਹੇ ਆ ਲਗਾਤਾਰ। ਬਹੁਤ ਧੰਨਵਾਦ ਬਾਈ ਮੁੰਡਿਆਂ ਦਾ, ਬਹੁਤ ਧੰਨਵਾਦ, ਠੀਕ ਹੈ। ਇਹ ਗੱਲ ਆ, ਕੋਈ ਸਰਕਾਰ ਸਰਕੂਰ ਦਾ ਕੁਛ ਨਹੀਂ ਆਇਆ ਇੱਥੇ। ਮੈਂ ਤੁਹਾਨੂੰ 50 ਵੀਡੀਓ ਵੀ ਪਾ ਦੂੰਗਾ ਅੱਗੇ ਆਉਣ ਵਾਲੇ ਟਾਈਮ 'ਚ। ਇਹ ਜਿਹੜਾ ਪੰਜਾਬ 'ਚ ਪੰਜਾਬ ਹੀ ਨਾਲ ਖੜਾ ਪੰਜਾਬੀਆਂ, ਠੀਕ ਹੈ, ਇੱਕ ਦੂਜੇ ਦੇ ਨਾਲ ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟੇ ਸਾਰੇ ਇਹੀ ਖੜੇ ਆ, ਠੀਕ ਹੈ। ਕੋਈ ਇੱਥੇ ਸਰਕਾਰੀ ਨਹੀਂ ਪਹੁੰਚਿਆ, ਨਾ ਵਿਰੋਧੀ ਧਿਰ ਦਾ ਨਾ ਦੂਜਾ, ਆਏ ਵੀ ਇਸ ਦਾ ਥੱਲੇ ਉਹਨਾਂ ਨੇ ਪੈਰ ਵੀ ਨਹੀਂ ਪਾਇਆ ਹੋਣਾ ਬਾਈ, ਠੀਕ ਹੈ। ਤਾਂ ਤੁਸੀਂ ਦੇਖ ਲਓ ਆਹ ਜਿਹੜੇ ਭਰਾ ਲੈ ਲੈ ਕੇ ਜਾ ਰਿਹਾ, ਬਹੁਤ ਧੰਨਵਾਦ ਬਾਈ, ਠੀਕ ਆ। ਆਹ ਬੱਸ ਭਰੀ ਫਿਰਦੇ ਆ ਪਾਣੀ ਦੀਆਂ ਬੋਤਲਾਂ ਦੀ, ਕਿਉਂਕਿ ਪਾਣੀ ਦੀ ਬਹੁਤ ਕਮੀ ਸੀ, ਠੀਕ ਆ। ਜੇ ਸਾਡੇ ਬੰਦੇ ਨੂੰ ਕਹਿ ਦੇਣਾ ਵੀ ਆਹ ਚੀਜ਼ ਦੀ ਕਮੀ ਆ, ਆ ਗਿਆ ਪਾਣੀ। ਇਹ ਤੜਕੇ ਸਾਨੂੰ ਕਹਿ ਕੇ ਗਏ ਸੀ, ਕਹਿੰਦੇ ਵੀ ਪਾਣੀ ਜਿਹੜਾ ਹੈਗਾ ਇੱਥੇ ਚਾਹੀਦਾ, ਦੇਖ ਲਓ। ਇਹ ਬਹੁਤ ਧੰਨਵਾਦ ਆ ਬਾਈ, ਬਹੁਤ ਧੰਨਵਾਦ ਆ, ਠੀਕ ਆ। ਜਿਹੜੇ ਭਰਾ ਮਦਦ ਕਰ ਰਹੇ, ਵਾਹਿਗੁਰੂ ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਬਾਈ, ਠੀਕ ਹੈ। ਦੇਖੋ ਜਿਉਣਾ ਹਰੇਕ ਨਹੀਂ ਹੈ, ਠੀਕ ਹੈ, ਆਪਦੇ ਵਾਸਤੇ ਢਿੱਡ ਵਾਸਤੇ ਹਰੇਕ ਹੀ ਜਿਉਂਦਾ, ਪਰ ਦੂਜਿਆਂ ਵਾਸਤੇ ਜਿਉਣਾ ਵੱਡੀ ਗੱਲ ਹੈ। ਪਰ ਇਹ ਗੱਲ ਪੰਜਾਬੀਆਂ ਨੇ ਦੱਸਤੀ, ਸਿਰਫ 2 ਘੰਟੇ ਹੋਇਆ ਹਜੇ ਲੰਘਿਆ ਨੂੰ, ਘੰਟਾ ਡੇਢ ਘੰਟਾ ਹਜੇ ਤਾਂ 2 ਹੀ ਹੋਇਆ ਤੇ ਇੰਨਾ ਰਸਦ ਆ ਚੁੱਕੀ ਆ। ਬਹੁਤ ਧੰਨਵਾਦ ਆ। ਹੋਰ ਵੀ ਚਾਹੀਦਾ ਪਸ਼ੂਆਂ ਵਾਲਾ ਹਜੇ ਘਾਟਾ ਬਾਈ, ਕਿਉਂਕਿ ਆਹ ਦੇਖੋ ਬਾਈ ਰਸਦਾਂ ਵਾਹਿਗੁਰੂ ਦੀ ਕਿਰਪਾ ਨਾਲ ਆਹ ਚੜ੍ਹਦੀ ਕਲਾ 'ਚ। ਇਹਨੂੰ ਪੰਜਾਬ ਕਹਿੰਦੇ ਆ, ਮਾੜਾ ਜਿਹਾ ਇਹਦੀ ਰੀਲ ਪਾ ਦਿਓ ਤੁਸੀਂ, ਇਹਨੂੰ ਪੰਜਾਬ ਕਹਿੰਦੇ ਆ, ਜਿਹੜਾ ਇੱਕ ਤੇ ਮੁਸੀਬਤ ਪੈਂਦੀ ਆ ਸਾਰੇ ਖੜ ਜਾਂਦੇ ਆ, ਠੀਕ ਆ। ਆਹ ਚੱਲਿਆ ਚੋਬਰ ਨੌਜਵਾਨ ਰਸਦਾਂ ਲੈ ਕੇ, ਠੀਕ ਆ, ਤੇ ਸਾਰਾ ਸਮਾਨ ਲੈ ਕੇ, ਠੀਕ ਆ। ਬਹੁਤ ਬਹੁਤ ਧੰਨਵਾਦ ਬਾਬਿਆਂ ਦਾ, ਬਹੁਤ ਧੰਨਵਾਦ ਇਹਨਾਂ ਨੌਜਵਾਨਾਂ ਦਾ। ਆਹ ਦੇਖ ਲਓ ਕੇਲੇ ਤੋਂ ਲੈ ਕੇ ਪਾਣੀ ਬੋਤਲਾਂ ਹਰ ਚੀਜ਼ ਪਹੁੰਚਾ ਰਹੇ ਆ ਬਈ। ਬਹੁਤ ਧੰਨਵਾਦ ਆ ਪੰਜਾਬੀਓ, ਤੁਸੀਂ ਤੁਹਾਡੇ ਵਰਗੀ ਦੁਨੀਆ ਤੇ ਕੌਮ ਹੀ ਨਹੀਂ ਹੋ ਸਕਦੀ, ਤੁਹਾਨੂੰ ਕੋਈ ਹਰਾ ਹੀ ਨਹੀਂ ਸਕਦਾ। ਇਹ ਦੁਨੀਆ ਹੀ ਭੁੱਲ ਜੇ, ਕਿਉਂਕਿ ਤੁਹਾਡੇ 'ਚ ਬਰਕਤ ਹੀ ਹੈਗੀ ਆ ਤੁਹਾਡੇ ਕੰਮਾਂ 'ਚ। ਨਹੀਂ ਤਾਂ ਜੇ ਮੈਂ ਨਹੀਂ ਕਹਿੰਦਾ ਵੀ ਜੇ ਕੋਈ ਵੀ ਪ੍ਰਾਂਤ ਡੁੱਬ ਜੇ, ਚਾਹੇ ਬਿਹਾਰ ਡੁੱਬ ਜੇ, ਠੀਕ ਹੈ, ਚਾਹੇ ਕੋਈ ਹੋਰ ਸੂਬਾ ਡੁੱਬ ਜੇ, ਉੱਥੇ ਹੀ ਪੰਜਾਬੀ ਖੜੇ ਹੁੰਦੇ, ਪੰਜਾਬ 'ਚ ਵੀ ਪੰਜਾਬੀ ਖੜੇ ਹੁੰਦੇ। ਤੇ ਕਿਉਂਕਿ ਵਾਹਿਗੁਰੂ ਨੇ ਦਿੱਤਾ ਹੀ ਇੰਨਾ ਕੁਛ, ਦਿਲ ਬਹੁਤ ਵੱਡੇ ਦਿੱਤੇ ਆ ਵੀ ਫੇਰ ਦੇ ਦਿੰਦਾ ਵਾਹਿਗੁਰੂ, ਹਨਾ। ਬਹੁਤ ਡੁੱਬਦੇ ਆ, ਆਹ ਦੇਖ ਲਓ ਘਰ ਡੁੱਬ ਚੁੱਕੇ ਆ, ਠੀਕ ਆ, ਫਸਲਾਂ ਮਰ ਚੁੱਕੀਆਂ ਨੇ। ਤੇ ਤਾਂ ਵੀ ਤੁਸੀਂ ਦੇਖਿਆ ਹੋਣਾ ਪਿੱਛੇ ਪਿੰਡਾਂ ਦੇ ਵਿੱਚ ਜਵਾਕ ਖੇਡਦੇ ਉਵੇਂ ਹੀ ਹੈ ਵੀ ਚੱਲ ਕੋਈ ਨਹੀਂ ਜਿਹੜਾ ਹੋ ਗਿਆ, ਠੀਕ ਹੈ। ਆਹ ਤੁਸੀਂ ਇੱਧਰ ਦੇਖ ਸਕਦੇ ਹੋ ਲਗਾਤਾਰ ਅੱਡ ਅੱਡ ਪਿੰਡਾਂ ਦੀਆਂ ਜਿਹੜੇ ਹੈਗੇ ਆਹ ਹਾਲਾਤ ਆ। ਆਹ ਦੇਖ ਲਓ ਵਿਚਾਰੇ ਸੜਕਾਂ ਤੇ ਬੰਨੀ ਬੈਠੇ ਆ ਬਈ ਸਾਰੇ ਪਸ਼ੂ, ਠੀਕ ਹੈ। ਸੋ ਪਸ਼ੂਆਂ ਦਾ ਜ਼ਰੂਰੀ ਹੈ, ਜਿਹੜੇ ਦੂਰੋਂ ਆਉਣਗੇ ਨਾ ਉਹ ਪਸ਼ੂਆਂ ਦੀਆਂ ਟਰਾਲੀਆਂ, ਅਚਾਰ ਦੀਆਂ ਟਰਾਲੀਆਂ, ਇਹੋ ਜਿਹੀਆਂ ਚੀਜ਼ਾਂ ਲਾਓ, ਕਿਉਂਕਿ ਇਹਨਾਂ ਦਾ ਬੇਜ਼ਬਾਨਾਂ ਦਾ ਸਾਰਿਆਂ ਨਾਲੋਂ ਔਖਾ, ਠੀਕ ਹੈ। ਸੋ ਬਾਕੀ ਚੀਜ਼ਾਂ ਤਾਂ ਆਈ ਜਾਂਦੀਆਂ, ਰੋਟੀ ਪਾਣੀ ਚੱਲੀ ਜਾਂਦਾ ਬਾਈ, ਠੀਕ ਆ। ਬਹੁਤ ਮੁੰਡੇ ਲਾਈ ਵੀ ਆਉਂਦੇ ਆ। ਸੋ ਤੁਸੀਂ ਟਰੱਕ ਵਗੈਰਾ ਹੀ ਕਰਿਓ ਯਾਰ, ਹਨਾ, ਚਾਹੇ ਦੋ ਪਿੰਡ ਇਕੱਠੇ ਹੋ ਗਏ, ਸੋ ਜਿਹੜਾ ਵੀ ਹੁੰਦਾ ਉਹਦਾ ਅਚਾਰ ਵਗੈਰਾ, ਤੂੜੀ ਵਗੈਰਾ, ਚੋਕਰ ਵਗੈਰਾ ਇਦਾਂ ਲੈ ਕੇ ਇਹਨਾਂ ਬੇਜ਼ਬਾਨਾਂ ਦਾ ਵੀ ਨਾਲ ਖੜੋ, ਠੀਕ ਹੈ। ਆਹ ਤੁਹਾਨੂੰ ਦਿਖਾ ਦਿਆਂ ਮੈਂ ਸਾਰਾ ਸਾਰਾ ਅੱਗੇ ਕਿੰਨਾ ਜਿਹੜਾ ਹੈਗਾ ਤਬਾਹੀ ਦਾ ਮੰਜ਼ਰ ਆ ਇਸ ਵਕਤ ਬਾਈ, ਠੀਕ ਹੈ, ਠੀਕ ਆ। ਨਾਲ ਨਾਲ ਇਧਰਲੇ ਪਾਸੇ ਤੁਸੀਂ ਦੇਖ ਲਓ ਬਾਈ, ਇੱਧਰ ਆ ਚੱਲਦੇ ਆ, ਠੀਕ ਆ। ਪਰਵਿੰਦਰ ਸੰਧੂ ਬਾਈ ਜ਼ਰੂਰ ਮੈਂ ਤੁਹਾਨੂੰ ਸੰਪਰਕ ਕਰ ਲੂੰਗਾ। ਆਹ ਦੇਖ ਲਓ ਆਹ ਵੱਡੀਆਂ ਵੱਡੀਆਂ ਕੋਠੀਆਂ ਬਾਗਾਂ ਕੋਠੀਆਂ, ਇੱਧਰ ਦੇਖ ਲਓ ਆਹ ਠੀਕ ਆ, ਉਹ ਬੱਚੇ ਜਿਹੜੇ ਹੈਗੇ ਆ ਇਸ ਵਕਤ ਆਪਾਂ ਗੱਲ ਕਰਕੇ ਬੈਠੇ ਆ ਵਿਚਾਰੇ ਸਾਰੇ ਪਰਿਵਾਰਾਂ ਨਾਲ, ਛੱਤਾਂ ਤੇ ਲੋਕ ਬਹਿਣ ਨੂੰ ਮਜਬੂਰ ਆ, ਰਾਤ ਨੂੰ ਬਿਜਲੀ ਨਹੀਂ ਆਉਂਦੀ, ਪਾਣੀ ਨਾਲ ਧਰਤੀ ਦੇ ਪਾਣੀ ਜਿਹੜੇ ਹੈਗੇ ਮੈਲੇ ਹੋ ਚੁੱਕੇ ਆ ਬਾਈ, ਠੀਕ ਹੈ। ਸੋ ਇਸ ਵਕਤ ਇਹ ਚੀਜ਼ਾਂ ਦਿਖਾਉਣਾ, ਇਹ ਜਿਹੜੇ ਅੱਗੇ ਅੱਗੇ ਜਿਹੜਾ ਹੈ ਦੱਸੋ ਬਾਈ, ਠੀਕ ਹੈ।
ਇਸ ਵਕਤ ਦੀਆਂ ਤਸਵੀਰਾਂ ਬਾਈ ਆਹ ਦੇਖ ਲਓ। ਸੋ ਹਜੇ ਪਾਣੀ ਦਾ ਵਹਿਣਾ, ਆਹ ਦੇਖ ਲਓ ਵੀ ਇਧਰੋਂ ਜਿਹੜਾ ਹੈਗਾ ਪਾਣੀ ਆ ਰਿਹਾ, ਕਿਉਂਕਿ ਇੱਧਰ ਤਾਂ ਸਾਰੇ ਡੁੱਬ ਚੁੱਕਿਆ, ਜਿੰਨਾ ਮਰਜ਼ੀ ਦਿਖਾਈ ਜਾਵਾਂ ਬਾਈ, ਠੀਕ ਹੈ। ਤੇ ਇਧਰੋਂ ਜਿਹੜਾ ਪਾਣੀ ਆ ਇਧਰਲੇ ਪਾਸੇ ਨੂੰ ਜਾ ਰਿਹਾ, ਠੀਕ ਹੈ, ਤੇ ਇੱਧਰ ਜ਼ਿਆਦਾ ਮਾਰ ਹੈ। ਇਧਰੋਂ ਪਿੱਛੇ ਤੱਕ ਉਹ ਪੈਟਰੋਲ ਪੰਪ ਤੇ ਮੈਂ ਜਿਹੜਾ ਹੈਗਾ ਰੁਕ ਗਿਆ ਸੀਗਾ, ਠੀਕ ਹੈ, ਮੇਰਾ ਕੈਮਰਾਮੈਨ ਵੀ। ਤੇ ਪਰ ਬਾਈ ਬਹੁਤ ਬੁਰਾ ਹਾਲ ਆ, ਪਰਮਾਤਮਾ ਇਹੋ ਜਿਹੇ ਦਿਨ ਕਿਸ ਤਰ੍ਹਾਂ ਨਾ ਲਿਆਵੇ, ਕਿਸੇ ਅੱਗੇ ਹੱਥ ਨਾ ਕਰਨਾ ਪਵੇ, ਠੀਕ ਹੈ। ਤੇ ਜੇ ਤੁਸੀਂ ਕੋਈ ਬੰਦਾ ਐਤਕੀ ਆਪਣੇ 2 ਮਣ ਦਾਣੇ ਘੱਟ ਹੋ ਜਾਣ, ਆਪਣੇ ਦਿਲ ਤੇ ਕੀ ਬੀਤਦੀ ਆ ਯਾਰ, ਐਤਕੀ ਪਿਛਲੀ ਵਾਰੀ 90 ਮਣ ਦਾ ਸੀ, 80 ਦਾ ਰਿਹਾ। ਇਸ ਵਕਤ ਤਬਾਹ ਹੋ ਚੁੱਕਿਆ ਬਾਈ ਕੰਮ। ਆਹ ਦੇਖ ਲਓ ਵੱਡੇ ਵੱਡੇ ਘਰ ਸੀਗੇ, ਕੋਠੀਆਂ ਪਾਈਆਂ ਕਿਸੇ ਨੇ ਜਿਹੜਾ ਬਿੱਤ ਮੁਤਾਬਕ ਸਾਰਾ ਕੁਝ ਡੁੱਬ ਗਿਆ ਬਈ। ਆਹ ਦੇਖੋ ਬੱਚੇ ਘਰ ਛੱਡ ਕੇ ਜਿਹੜੇ ਜਾ ਰਹੇ ਆ, ਠੀਕ ਆ, ਟਰਾਲੀਆਂ 'ਚ। ਇਸ ਵਕਤ ਆਹ ਏਰੀਆ ਦਾ ਸਭ ਤੋਂ ਬੁਰਾ ਹਾਲ ਆ। ਮੈਂ ਇੱਥੋਂ ਦੀ ਲੋਕੇਸ਼ਨ ਵੀ ਜਿਹੜੇ ਹੈਗੇ ਉਹ ਭਰਾਵਾਂ ਨੂੰ ਪਾਉਂਗਾ ਜਿਹੜੇ ਮੇਰੇ ਨਾਲ ਸੰਪਰਕ ਸੀਗੇ, ਬਰਨਾਲੇ ਵਾਲਿਆਂ ਦਾ ਆਇਆ ਸੀ ਫੋਨ, ਹੋਰ ਵੀ ਕਈਆਂ ਦਾ ਸੀ। ਇੱਥੇ ਆਪਾਂ ਜਿਹੜਾ ਹੈਗਾ ਦਿਖਾਉਣ ਦੀ ਕੋਸ਼ਿਸ਼ ਕਰਦੇ, ਬਹੁਤ ਆਹ ਥਾਂ ਤੇ ਬਹੁਤ ਔਖਾ। ਤੁਸੀਂ ਦੇਖੋ ਵੀ NDRF ਵੀ ਪਿੱਛੇ ਖੜ ਕੇ ਮੈਂ ਤੁਹਾਨੂੰ ਦਿਖਾਉਣਾ ਲਾਈਵ ਦੇ ਵਿੱਚ, ਠੀਕ ਆ। 12:27 ਹੋ ਗਿਆ, 29 ਅਗਸਤ ਹੈ ਅੱਜ। ਮੈਂ ਕੋਈ ਰਿਕਾਰਡਡ ਲਾਈਵ ਨਹੀਂ ਲਾਇਆ ਗਾ, ਠੀਕ ਹੈ। ਸੋ ਮੈਂ ਤੁਹਾਨੂੰ ਇਹੀ ਕਹਿਣਾ। ਸੋ ਅਰਸ਼ ਕੰਬੋਜ ਕੀ ਹਾਲ ਆ ਬਾਈ? ਮੈਂ ਫਿਲਹਾਲ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਆ ਬਾਈ, ਆ ਸਾਰੀਆਂ ਚੀਜ਼ਾਂ ਦਿਖਾਇਆ, ਪਰ ਸਾਡੇ ਬੰਦਿਆਂ ਦੇ ਮੂੰਹ ਤੋਂ ਹਾਸੇ ਨਹੀਂ ਖੋ ਸਕਦੇ ਕੋਈ ਵੀ, ਭਾਵੇਂ ਕੁਝ ਵੀ ਸੀਗਾ। ਕਹਿੰਦੇ ਨਹੀਂ ਆਪਣੇ ਜਿਹੜੇ ਸ਼ਹੀਦ ਸੀਗੇ ਫਾਂਸੀ ਦਾ ਰੱਸਾ ਹੱਸ ਕੇ ਚੁੰਮ ਗਏ, ਕਿਉਂਕਿ ਯਾਰ ਪੰਜਾਬੀਆਂ ਦੀ ਫਿਤਰਤ ਦਾ ਵੀ ਚੱਲ ਕੋਈ ਚੱਕਰ ਨਹੀਂ। ਇੱਥੇ ਐਡਾ ਕੁਝ ਆਇਆ ਹੋਵੇ ਬੰਦੇ ਹੱਸਦੇ ਫਿਰਨ, ਠੀਕ ਹੈ, ਲੋਕਾਂ ਦੇ ਮੂੰਹ ਤੇ 12 ਵੱਜ ਜਾਂਦੇ ਆ, ਠੀਕ ਹੈ, ਤੇ ਗੱਲ ਨਹੀਂ ਹੁੰਦੀ, ਬੰਦੇ ਦੇ ਮੂੰਹ ਤੇ ਸਿੱਕਰੀ ਆ ਜਾਂਦੀ। ਪਰ ਇਹ ਬੰਦੇ ਆ ਜਿਹੜੇ ਖੜੇ ਆ, ਆਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇੱਧਰਲੇ ਪਾਸੇ NDRF ਦੀ ਟੀਮ ਹੈ, ਠੀਕ ਹੈ, ਇਹ ਇੱਥੇ ਖੜੀ ਹੋਈ ਹੈ। ਤੇ ਪਰ ਜਿਹੜਾ ਸਰਕਾਰਾਂ ਤੋਂ ਨਹੀਂ ਹੋਇਆ, ਚਲੋ ਆਪਾਂ ਫੌਜ ਤਾਂ ਕੀ ਕਰੇ, ਫੌਜ ਦੇ ਆਪਦੇ ਕੈਂਪ ਡੁੱਬੇ ਪਏ ਸੀ ਪਿੱਛੇ ਦੇਖਿਆ, ਫੌਜ ਵੀ ਆਪਦੇ ਸੁਰੱਖਿਆ ਥਾਵਾਂ ਤੇ ਬੈਠੀ ਹੈ। ਪਰ ਮੈਂ ਤੁਹਾਨੂੰ ਦੱਸਾਂ, ਇੱਕ ਮਿੰਟ ਰੋਕਿਓ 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 ਰੋਕ, ਆ ਜਾ ਪਿੱਛੇ, ਆ ਜਾ ਪਿੱਛੇ, ਪਿੱਛੇ ਆ ਜੀ। ਚਲੋ ਚਲੋ ਪ੍ਰਧਾਨ ਜੀ ਚਲੋ, ਆ ਪਿੱਛੇ ਮੋੜ ਲਈ, ਆਪਾਂ ਅੱਗੇ ਜਾਣਾ, ਠੀਕ ਆ। ਆਹ ਥਾਵਾਂ ਤੇ ਬਹੁਤ ਜ਼ਰੂਰਤ ਹੈ। ਆ ਜਾਓ, ਆ ਇਧਰਲੇ ਪਾਸੇ ਤੇਲ ਵਗੈਰਾ ਜਿਹੜਾ ਲਿਆਂਦਾ ਗਿਆ, ਠੀਕ ਆ, ਵੀ ਤਾਂ ਕਿ ਜਿਹੜਾ ਹੈ ਗੱਡੀਆਂ ਵਗੈਰਾ 'ਚ ਪਾਇਆ ਜਾ ਸਕੇ। ਸੋ ਇੱਧਰ ਆਹ ਦੇਖ ਲਓ ਬਈ, ਇੱਥੋਂ ਪਤਾ ਲੱਗਦਾ ਵੀ ਕਿੰਨਾ ਤੇਜ਼ ਜਿਹੜਾ ਹੈਗਾ ਤੇਜ਼ ਆ ਸਾਰਾ ਕੁਝ, ਠੀਕ ਆ। ਇੰਨਾ ਪਾਣੀ ਤੇਜ਼ ਹੈ ਲਗਾਤਾਰ ਜਿਹੜਾ ਹੈਗਾ ਹਰ ਥਾਂ। ਸੋ ਬਾਈ ਪੰਜਾਬ ਦਾ ਜਿਹੜਾ ਹੈਗਾ ਇਲਾਕਾ ਜਿਹੜਾ ਲਗਭਗ ਮੈਂ ਕਹਣਾ ਵੀ 30-40% ਪੰਜਾਬ ਜਿਹੜਾ ਹੈਗਾ ਇਸ ਵਕਤ ਮਾਰ 'ਚ ਆ। ਤੇ ਆਹ ਲੋਕ ਜਿਹੜੇ ਹੈਗਾ ਬਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਆ, ਉਹ ਵੀ ਜਾ ਰਹੇ ਆ। ਚਲੋ ਧੰਨਵਾਦ ਇਹਨਾਂ ਦਾ ਵੀ। ਆਹ ਦੇਖੋ ਬੱਚੇ ਗੱਟੇ ਜੋ ਵੀ ਕੱਢ ਕੇ ਲਿਆਉਣ ਦੀ ਕੋਸ਼ਿਸ਼ ਆ ਯਾਰ ਬਾਈ, ਠੀਕ ਆ। ਆਹ ਦੇਖੋ ਗੱਡੀਆਂ ਤੇ ਸਮਾਨ ਲੈ ਕੇ ਜਾ ਰਿਹਾ।
ਸੋ ਇਹ ਉਦਾਂ ਜਿਵੇਂ ਹਾਲਾਤ ਬਣ ਜਾਂਦੇ ਆ ਬਾਈ, ਆਪਾਂ ਗੱਲ ਕਰਕੇ ਜਿਵੇਂ ਵੰਡ ਵੇਲੇ ਸੀਗੇ ਬਾਈ, ਠੀਕ ਹੈ, ਗੱਡਿਆਂ ਤੇ ਸਮਾਨ ਰੱਖ ਕੇ ਬੱਚੇ ਰੱਖ ਬਹਾ ਕੇ ਜਿਹੜਾ ਹੈਗਾ ਆਉਣਾ ਪਿਆ ਬਈ। ਇਸ ਵਕਤ ਬਹੁਤ ਜਿਹੜਾ ਹੈਗਾ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ। ਪਿੱਛੇ ਇੰਨਾ ਇੰਨਾ ਪਾਣੀ ਆ ਦੋਨੇ ਪਾਸੇ, ਤੁਹਾਨੂੰ ਮੈਂ ਦਿਖਾਈ ਚੁੱਕਿਆ ਸਾਰਾ, ਠੀਕ ਹੈ। ਆਹ ਘਰ ਆ ਜਿਹੜੇ ਬਿਲਕੁਲ ਡੁੱਬ ਚੁੱਕੇ ਆ, ਆਹ ਦੇਖ ਲਓ, ਆਹ ਸਾਰੇ ਜਿਹੜੇ ਘਰ ਆ ਬਾਈ, ਵਾਹ ਤਬਾਹੀ ਦਾ ਮੰਜ਼ਰ ਆ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ। ਲੋਕ ਕੋਠਿਆਂ ਤੇ ਪੈਣ ਨੂੰ ਮਜਬੂਰ ਆ, ਕੋਠਿਆਂ ਤੇ ਚੜ੍ਹਨ ਨੂੰ ਮਜਬੂਰ ਆ। ਜ਼ਰੂਰ ਇਹਨੂੰ ਜਿਹੜਾ ਹੈਗਾ ਲੋਕਾਂ ਨੂੰ ਦੱਸੋ, ਠੀਕ ਹੈ, ਵੀ ਕਿੱਦਾਂ ਹੋ ਰਿਹਾ ਕਿਤੇ ਕਿਤੇ, ਠੀਕ ਹੈ। ਇਹ ਰਾਵੀ ਦਰਿਆ ਬਾਈ ਜਿਹੜਾ, ਠੀਕ ਹੈ, ਰਾਵੀ ਦਰਿਆ ਦੀ ਤਬਾਹੀ ਹੈ ਸਾਰੀ ਸਾਰੀ, ਠੀਕ ਹੈ, ਕਿਉਂਕਿ ਇੱਧਰ ਤੁਸੀਂ ਆਹ ਦੇਖ ਲਓ ਸਾਰਾ ਸਾਰਾ ਜਿੰਨੀ ਇੱਥੇ ਫੌਜ ਲੱਗੀ ਹੋਈ ਹੈ, ਠੀਕ ਹੈ। ਚਲੋ ਸਾਡੇ ਭਰਾ ਨੇ, ਉਹ ਉਹਨਾਂ ਨੇ ਮਦਦ ਕਰਨ ਦੀ ਕੋਸ਼ਿਸ਼ ਕਰ ਹੀ ਰਹੇ ਆ। ਆਹ ਬੇੜੀਆਂ ਲਿਆਂਦੀਆਂ ਹੋਈਆਂ, ਠੀਕ ਹੈ, ਉਹਨਾਂ ਨਾਲ ਕਰ ਰਹੇ ਆ। ਤੇ ਪਰ ਜਿਹੜੀ ਮਦਦ ਆ ਪਾਣੀ ਦੀ ਜਾਂ ਰੋਟੀ ਪਾਣੀ ਦੀ ਸਾਰੇ ਕਾਸੇ ਦੀ ਹਨਾ, ਇੱਧਰੋਂ ਉਹ ਸਾਰੀ ਜਿਹੜੇ ਹੈਗਾ ਸਾਡੇ ਲੋਕਲ ਪਿੰਡਾਂ ਵਾਲੇ ਇੱਕ ਦੂਜੇ ਨਾਲ ਖੜਨ ਵਾਲੇ ਹਨਾ, ਉਹ ਕਰ ਰਹੇ ਆ ਬਾਈ, ਠੀਕ ਹੈ। ਸੋ ਇਹ ਬਟਾਲੇ ਤੋਂ ਜਦੋਂ ਆਪਾਂ ਜਾਂਦੇ ਆ ਨਾ ਡੇਰਾ ਬਾਬਾ ਨਾਨਕ ਤੋਂ ਸੜਕ ਹੈ, ਇਹਦੇ 'ਚ ਵੀ ਪਿੰਡ ਕਪੂਰਥਲੇ ਆਉਂਦਾ। ਆਹ ਦੇਖ ਲਓ ਤੂੜੀ ਦਾ ਤਾਂ ਆਹ ਹਾਲ ਆ ਵੀ ਤੂੜੀ ਤਾਂ ਰੁੜੀ ਗਈ ਆ। ਆਹ ਦੇਖੋ ਕਿਸੇ ਨੇ ਕੁੱਪ ਕੁੱਪ ਲਾਏ ਹੋਣੇ ਉਦੋਂ, ਠੀਕ ਹੈ, ਉਹ ਸਾਰਾ ਕੁਝ ਜਿਹੜਾ ਹੈਗਾ ਬਹਾ ਕੇ ਲੈ ਗਿਆ। ਆਹ ਸਾਡੇ ਕਿਸਾਨ ਯੂਨੀਅਨ ਦੀਆਂ ਟਰਾਲੀਆਂ ਨੇ। ਸੋ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਲੰਗਰ ਲਾਇਆ ਸਾਰੇ ਕਿਸਾਨਾਂ ਦੇ ਸਹਿਯੋਗ ਨਾਲ। ਬਾਕੀ ਯੂਨੀਅਨਾਂ ਨੂੰ ਵੀ ਚਾਹੀਦਾ, ਮੈਂ ਕਹਿਣਾ ਚਾਹਣਾ, ਠੀਕ ਹੈ, ਕਿ ਆਪਣੇ ਕੇਡਰ ਨੂੰ ਆਪਾਂ ਕਹੀਏ, ਠੀਕ ਹੈ, ਤੇ ਉਹ ਵੀ ਸਾਰੇ ਜਾਣੇ ਇੱਕ ਦੂਜੇ ਨਾਲ ਸੰਪਰਕ ਕਰਕੇ ਜਿਹੜਾ ਲੋਕਾਂ ਦੀ ਮਦਦ ਕਰਨ। ਤੇ ਥੋੜਾ ਜਿਹਾ ਮੈਂ ਤੁਹਾਨੂੰ ਵਰਕਿੰਗ ਦਿਖਾ ਦਿੰਦਾ, ਠੀਕ ਆ। ਬਾਕੀ ਜਿਹੜੇ ਖਾਸ ਕਰਕੇ ਜਿਵੇਂ ਫਿਰੋਜ਼ਪੁਰ, ਸੁਲਤਾਨਪੁਰ ਹਨਾ ਏਰੀਆ ਸਾਰਾ, ਆਪਾਂ ਪ੍ਰਧਾਨ ਜੀ ਨਾਲ ਵੀ ਗੱਲ ਕਰਦੇ ਹਾਂ, ਬਾਕੀ ਯੂਨੀਅਨ ਨਾਲ ਵੀ ਜਿਹੜਾ ਹੈਗਾ ਸਾਥ ਦੇਣ, ਕਿਉਂਕਿ ਆਪਾਂ ਸਾਰੇ ਕਿਸਾਨ ਆ, ਠੀਕ ਆ। ਆਪਾਂ ਚਲੋ ਸਾਰੇ ਥਾਂ ਤੇ ਲੜਨਾ ਖੜਨਾ ਆਪਾਂ ਹੈਗਾ ਹੀ ਆ ਹਨਾ। ਸੋ ਇੱਧਰ ਦੇਖੋ ਬੱਚਿਆਂ ਵਾਸਤੇ, ਪਰਿਵਾਰਾਂ ਵਾਸਤੇ ਆਏ ਜੀ। ਸੋ ਇਸ ਤੋਂ ਬਾਅਦ ਪ੍ਰਧਾਨ ਜੀ ਥੋੜਾ ਜਿਹਾ ਮਾੜਾ ਜਿਹਾ ਦੱਸ ਦਿਓ ਵੀ ਜਿਹੜਾ ਹੈਗਾ ਇਹ ਕੈਂਪ ਆ ਕਿੱਦਾਂ ਚੱਲ ਰਿਹਾ ਤੇ ਕਿੱਥੇ ਕਿੱਥੇ ਲਾਉਣ ਦੀ ਜਿਹੜੇ ਹੈਗੇ ਆ ਅੱਗੇ।
ਦੇਖੋ ਇੱਥੇ ਕੈਂਪ ਹੈਗਾ ਵੀ ਇੱਥੇ ਪਾਣੀ ਦੇ ਪਿੱਛੇ ਸਥਾਪਿਤ ਕਰ ਦਈਏ ਤੇ ਜਿਹੜੇ ਹੁਣ ਆਉਣਗੇ, ਠੀਕ ਹੈ ਜੀ, ਇਹ ਤੋਂ ਜਿਹੜੇ ਪਿੱਛੇ ਆਉਣੇ ਨੇ ਇਹ ਟਰੈਕਟਰ ਟਰਾਲੀਆਂ ਗਾਂਹ ਅੱਗੇ ਲੈ ਜਾਂਦੇ ਆ, ਸ਼ਾਮ ਨੂੰ ਫਿਰ ਕੱਢ ਲਿਆ ਕਰਾਂਗੇ ਇਹ ਆਪ ਜੀ।
ਜੀ, ਆ ਜਾਓ ਜੀ। ਠੀਕ ਹੈ। ਸੋ ਮਤਲਬ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਸਾਨਾਂ ਦੇ ਸਹਿਯੋਗ ਨਾਲ ਇੱਥੇ ਜਿਹੜਾ ਕੈਂਪ ਲਾ ਰਹੀ ਹੈ। ਬਾਕੀ ਯੂਨੀਅਨ ਨੂੰ ਵੀ ਚਾਹੀਦਾ ਕਿ ਤੁਸੀਂ ਵੀ ਜਿਹੜਾ ਹੈਗਾ ਸਾਰੇ ਜਾਣੇ ਜਿੱਥੇ ਜਿੱਥੇ ਆਪਣਾ ਕੇਡਰ ਹੈ ਉਹਨੂੰ ਐਕਟਿਵ ਕਰਕੇ ਆਪਾਂ ਜਿਹੜਾ ਹੈਗਾ ਕਿਸਾਨਾਂ ਨਾਲ ਖੜ ਗਏ ਹਨਾ ਜੀ। ਆ ਜਾਓ ਜੀ।
ਆ ਜਾਓ ਜੀ। ਸੋ ਇਧਰਲੇ ਪਾਸੇ ਬੱਚੇ ਆ, ਠੀਕ ਹੈ, ਆ ਜਾਓ, ਆ ਜਾਓ।
ਪ੍ਰਸਾਦਾ ਇੱਕ ਜਣਾ ਹੋਰ ਫੜ ਲਓ ਯਾਰ ਉੱਥੋਂ ਪ੍ਰਸ਼ਾਦੇ।
ਸੋ ਅੱਡ ਅੱਡ ਜਿਹੜੀਆਂ ਜ਼ਰੂਰੀ ਇਹੀ ਆ ਅੱਜ ਦੀ ਵਕਤ ਦੇ ਵਿੱਚ ਇਹ ਆ ਕਿ ਦੇਖੋ ਕਿਸਾਨ ਯੂਨੀਅਨ ਹਰ ਚੀਜ਼ ਦੀ ਲੜਾਈ ਲੜਦੀਆਂ ਬਾਈ, ਠੀਕ ਆ, ਚਾਹੇ ਜ਼ਮੀਨਾਂ ਦੀ ਸੀਗੀ ਹਨਾ, ਲੈਂਡ ਪੂਲਿੰਗ ਦੇ ਵਿਰੁੱਧ ਸੀਗਾ, ਅੱਜ ਹੜ੍ਹ ਆਏ ਆ ਦੇਖ ਲਓ ਆਸੇ ਪਾਸੇ, ਠੀਕ ਆ, ਤੇ ਲਗਾਤਾਰ ਅੱਡ ਅੱਡ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਹੁਣ ਗੁਰਦਾਸਪੁਰ ਵਾਲੇ ਲੜੀ ਜਾਂਦੇ। ਆਓ ਜੀ, ਆਓ ਜੀ ਇੱਥੇ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਇਹ ਕਿੱਦਾਂ ਦੇ ਹਾਲਾਤ ਬਣੇ ਹੋਏ ਆ ਤੁਹਾਡੇ ਜ਼ਿਲ੍ਹੇ ਦੇ ਵਿੱਚ ਤੇ ਕਿੱਦਾਂ ਜਿਹੜੀ ਹੈਗੀ ਰਸਦ ਲੋਕਾਂ ਦਾ, ਕੀ ਕੀ ਚੀਜ਼ਾਂ ਦੀ ਸਮੱਸਿਆ ਹੈ?
ਹਾਲਾਤ ਤਾਂ ਚਲੋ ਤੁਸੀਂ ਅੱਗੋਂ ਮੂਹਰਿਓਂ ਦੇਖ ਕੇ ਆਏ ਹੋ, ਹਾਲਾਤ ਤਾਂ ਲਗਭਗ ਗੁਰਦਾਸਪੁਰ ਦੇ ਬਹੁਤ ਤਰਾਸਦੀ ਭਰੇ ਆ।
ਜੀ
ਲਗਭਗ ਪਠਾਨਕੋਟ ਦੀ ਜਿੱਥੋਂ ਸ਼ੁਰੂਆਤ ਹੁੰਦੀ ਹੈ ਜ਼ਿਲ੍ਹਾ ਗੁਰਦਾਸਪੁਰ ਦੀ, ਦੀਨਾਨਗਰ ਤੋਂ ਲੈ ਕੇ ਅੱਗੇ ਤੱਕ ਅੰਮ੍ਰਿਤਸਰ ਵੀ ਜਿਹੜਾ ਲਗਭਗ ਸਾਰਾ ਹੀ ਡੁੱਬਿਆ ਹੋਇਆ, ਰਮਦਾਸ ਤੱਕ, ਫਤਿਹਗੜ੍ਹ ਚੂੜੀਆਂ ਦਾ ਇਲਾਕਾ।
ਜੀ ਜੀ ਜੀ
ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅਸੀਂ ਆਪਣੇ ਜਿਹੜੇ ਨੇ ਪਰਮਾਨੈਂਟ ਕੈਂਪ ਜਿਹੜੇ ਨੇ ਸਥਾਪਿਤ ਕਰਦੇ ਪਏ ਹਾਂ।
ਜੀ
ਇੱਕ ਕੈਂਪ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਚੱਲਦਾ ਪਿਆ ਬੜਾ ਬਖੂਬੀ, ਇਹ ਇੱਕ ਡੇਰਾ ਬਾਬਾ ਨਾਨਕ ਸ਼ਿਕਾਰ ਮਾਸ਼ੀਆਂ ਆ, ਲਗਾਤਾਰ ਚੱਲੇਗਾ ਜਦੋਂ ਤੱਕ ਇਹ ਜ਼ਮੀਨਾਂ ਦਾ ਵੀ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਰੇਤ ਬਰੇਤ ਬਹੁਤ ਚੜ ਗਈ ਹੈ ਇਹਨਾਂ ਦੇ ਵਿੱਚ।
ਜੀ ਜੀ।
ਇਹਨਾਂ ਦੇ ਨਾਲ ਨਿਭਾਂਗੇ। ਇੱਕ ਸਾਡਾ ਤੀਸਰਾ ਕੈਂਪ ਜਿਹੜਾ ਆ ਉਹ ਅਸੀਂ ਗੁਰਦਾਸਪੁਰ ਤੋਂ ਦਰਾਂਗਲਾ ਰੋਡ ਤੇ ਮਗਰ ਮੁੱਦੀਆਂ ਦੇ ਉੱਤੇ ਸ਼ੁਰੂ ਕੀਤਾ ਗਿਆ।
ਜੀ
ਉਹ ਮੈਡੀਕਲ ਸੇਵਾਵਾਂ ਦਾ ਕੇਵਲ, ਕਿਉਂਕਿ ਉੱਧਰ ਮੈਡੀਕਲ ਸੇਵਾਵਾਂ ਦੀ ਬਹੁਤ ਮਾੜੀ ਹਾਲਤ ਆ ਔਰ ਜਿਹੜੀ ਪ੍ਰਸ਼ਾਸਨ ਦੀ ਨਾਕਾਮੀ ਆ ਉਹ ਵੱਡੇ ਪੱਧਰ ਤੇ ਆ।
ਜ਼ਰੂਰਤ ਹੈ ਜੀ, ਠੀਕ ਹੈ।
ਅਜੇ ਤੱਕ ਵੀ ਇੱਥੇ ਕਿਤੇ ਕੋਈ ਬੋਟ ਦਾ ਇੰਤਜ਼ਾਮ ਜਿਹੜਾ ਨਹੀਂ ਆ। ਤੁਸੀਂ ਉੱਧਰ ਘੁਮਾ ਕੇ ਦੇਖੋ ਤੇ ਅਜੇ ਵੀ ਉਹਨਾਂ ਡੇਰਿਆਂ ਦੇ ਉੱਤੇ ਜਿਹੜੇ ਲੋਕ ਨੇ ਤੁਹਾਨੂੰ ਕਿਤੇ ਨਾ ਕਿਤੇ ਦਿਖਾਈ ਦੇ ਜਾਣ।
ਜੇ ਦੇਖਿਆ ਜਾਵੇ ਤਾਂ ਅਸੀਂ ਜਿੱਥੋਂ ਤੱਕ ਵੀ ਗਏ ਆ ਤਾਂ ਵੱਧ ਤੋਂ ਵੱਧ ਇੱਕ ਅੱਧੀ ਫੌਜ ਦੀ ਵੋਟ ਭਾਵੇਂ ਪਈ ਹੋਵੇ, ਪਰ ਵਿੱਚ ਵੜੀ ਤਾਂ ਕਿਸੇ ਨੇ ਨਹੀਂ ਦੇਖੀ, ਠੀਕ ਆ। ਸਰਕਾਰ ਦਾ ਤਾਂ ਕੋਈ ਬੰਦਾ ਅੱਜ ਤੱਕ ਆਪਾਂ ਦੇਖਿਆ ਨਹੀਂਗਾ, ਹਨਾ। ਕਿੰਨੀ ਫਸਲ ਤੁਹਾਡੇ ਹਿਸਾਬ ਨਾਲ ਤਬਾਹ ਹੋ ਗਈ ਹੋਣੀ ਆ? ਲੋਕ ਦੱਸ ਰਹੇ ਸੀ ਜੋ ਕਰਤਾਰਪੁਰ ਸਾਹਿਬ ਗਏ ਵੀ 80-80 ਹਜ਼ਾਰ ਨੂੰ ਅਸੀਂ ਬਈ ਗੋਭੀ ਵਾਸਤੇ ਵਾਹਣ ਲਏ ਸੀਗੇ, ਕਿਸੇ ਨੇ ਝੋਨੇ ਵਾਸਤੇ ਲਏ। ਇਹਦਾ ਜਿਹੜਾ ਹੈਗਾ ਕਿੱਦਾਂ ਇਹ ਤੋਂ ਬਾਅਦ ਰੇਤ ਪੈ ਜਾਣੀ ਆ, ਹੋ ਕਦੇ ਹੁਣ ਤਾਂ ਇਹ ਫਿਕਰ ਵੀ ਪਤਾ ਨਹੀਂ ਕਣਕ ਵੀ ਬੀਜੀ ਜਾਊ ਤੇ ਨਹੀਂ ਬੀਜੀ ਜਾਊ।
ਕੋਟਲੀ ਸਾਹਿਬ, ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਜ਼ਿਮੀਂਦਾਰਾ ਧੰਦਾ ਆ ਜਾਂ ਜਿਹੜਾ ਕਿਸਾਨੀ ਧੰਦਾ ਆ, ਇਹਦੇ ਵਿੱਚ ਤੇ ਸੁੱਕ ਪੁੱਕੇ ਦੇ ਵਿੱਚ ਸਾਡੇ ਕੋਲ ਲਿਮਟਾਂ ਨਹੀਂ ਮੁੜਦੀਆਂ ਹੁੰਦੀਆਂ।
ਜੀ ਬਿਲਕੁਲ।
ਅਸੀਂ ਤਾਂ ਸੁੱਕ ਪੁੱਕੇ 'ਚ ਫਸਲ ਵੱਢ ਕੇ ਵੇਚ ਲਈਏ ਨਾ ਤਾਂ ਵੀ ਖਾਲੀ ਹੱਥ ਪਿੰਡ ਨੂੰ ਆ ਜਾਂਦੇ ਹੁੰਨੇ ਆ।
ਜੀ।
ਹੁਣ ਤਾਂ ਸਾਡਾ ਰਿਹਾ ਹੀ ਕੁਛ ਨਹੀਂ, ਲਗਭਗ ਤਬਾਹ ਹੋ ਗਿਆ।
ਜੀ
ਇੱਕ ਫਸਲ ਤਾਂ ਇਹ ਗਈ ਤੇ ਦੋ ਫਸਲਾਂ ਸਾਨੂੰ ਮੋਹਰੇ ਦਿਖਾਈ ਦਿੰਦੀਆਂ ਜਿਹੜੀਆਂ ਸਾਥੋਂ ਬੀਜ ਨਹੀਂ ਹੋਣੀਆਂ ਹੈਗੀਆਂ।
ਬਿਲਕੁਲ।
ਇਸ ਕਰਕੇ ਜੇ ਰਕਬੇ ਦਾ ਅੰਦਾਜ਼ਾ ਲਗਾਈਏ ਤਾਂ ਮੈਨੂੰ ਲੱਗਦਾ ਜੀ 57 58 ਕਿਲੋਮੀਟਰ ਦੀ ਇਹ ਪੂਰੀ ਲੈਂਥ ਦੇ ਵਿੱਚ ਹੜ੍ਹ ਆ, ਉਹਦੇ 'ਚ ਕਿੰਨੇ ਏਕੜ ਜ਼ਮੀਨ ਹੋਊਗੀ?
ਜੀ ਜੀ।
ਇਹ ਹਜ਼ਾਰਾਂ ਤੋਂ ਉੱਤੇ, ਹਜ਼ਾਰਾਂ ਕਿੱਲਿਆਂ ਤੋਂ ਉੱਤੇ ਆ ਜੀ।
ਤੇ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਬਾਅਦ ਦੇ ਵਿੱਚ ਕਹਿੰਦੇ ਅਸੀਂ ਪਤਾ ਨਹੀਂ ਮੁਰਗੀਆਂ ਦਾ ਮੁਆਵਜ਼ਾ ਦੇਵਾਂਗੇ, ਫਲਾਨਾ ਦੇਵਾਂਗੇ, ਕੀ ਲੱਗਦਾ ਇੰਨੀ ਫਸਲ ਦਾ ਮੁਆਵਜ਼ਾ ਦੇਣ ਦੇ ਕਾਬਲ ਆ ਜਾਂ ਦੇ ਸਕਦੇ ਆ ਕੋਈ?
ਕੋਟਲੀ ਸਾਹਿਬ, ਜਿਹੜਾ 23 ਦੇ ਵਿੱਚ ਆਇਆ ਸੀਗਾ ਉਹਦੇ ਵਿੱਚ ਵੀ ਸਾਡੇ ਕੋਲ 78 ਰੁਪਈਆਂ ਵਾਲਾ ਰਿਕਾਰਡ ਹੈਗਾ ਆ ਕਿ ਸਵਾ ਕਿੱਲੇ ਵਾਲੇ ਨੂੰ 78 ਰੁਪਈਏ ਮੁਆਵਜ਼ਾ ਆ ਗਿਆ ਸੀਗਾ।
ਜੀ ਜੀ। ਅੱਛਾ।
ਉਹ ਵੀ ਮੁਆਵਜ਼ੇ 6800 ਵਾਲੇ ਉਹ ਲੈ ਗਏ ਸੀਗੇ ਜਿਨ੍ਹਾਂ ਦੀ ਕਿਤੇ ਕੁੰਡੀ ਲੱਗਦੀ ਸੀ ਐਮਐਲਏ ਸਾਹਿਬ ਨਾਲ।
ਜੀ।
ਅਸੀਂ ਜ਼ਿੰਮੇਦਾਰੀਆਂ ਨੂੰ ਵੱਡੀ ਕਿਸਾਨੀ ਨਹੀਂ ਮੰਨਦੇ ਹੁੰਦੇ, ਅਸੀਂ ਤਾਂ ਉਹ ਭਾਊ ਨੂੰ ਕਿਸਾਨ ਮੰਨਦੇ ਹਾਂ ਜਿਹੜਾ ਇਕੱਲੇ ਜਾਂ ਸਵੇ ਜਾਂ ਕਨਾਲ ਦੇ ਵਿੱਚ ਆਪਣਾ ਪਰਿਵਾਰ ਪਾਲਦਾ ਪਿਆ, ਉਹਨੂੰ ਕੀ ਸਰਕਾਰ ਨੇ ਦੇਣਾ?
ਜੀ। ਜੀ ਬਿਲਕੁਲ।
ਕਿਤੇ ਕੁਝ ਮਿਲਣ ਦੀ ਉਮੀਦ ਨਹੀਂ।
ਆ ਅੱਜ ਜਿਹੜਾ ਬਿਆਨ ਆ ਗਿਆ ਕਿ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦਿੰਨੇ ਆ, ਬਹੁਤ ਸਾਰਿਆਂ ਡੇਰਿਆਂ ਵੱਲੋਂ ਕਰੋੜਾਂ ਰੁਪਈਆ ਪੰਜਾਬ ਸਰਕਾਰ ਨੂੰ ਗਿਆ ਆ।
ਬਿਲਕੁਲ।
ਠੀਕ ਹੈ ਜੀ, ਉਹਦੇ ਬਾਬਤ ਕੋਈ ਵੀ ਅਜੇ ਤੱਕ ਸਰਕਾਰ ਵੱਲੋਂ ਬਿਆਨ ਨਹੀਂ। ਮੈਨੂੰ ਨਹੀਂ ਲੱਗਦਾ ਕਿ ਜੋ ਪਿੱਛੇ ਸੀਗਾ ਅਜੇ ਵੀ ਉਦਾਂ ਦਾ ਹਨੇਰਾ ਹੀ ਰਹੂਗਾ।
ਜਿਸ ਤਰ੍ਹਾਂ ਇੱਕ ਪਾਸੇ ਬਿਆਨ ਦੇ ਰਿਹਾ ਅਸੀਂ ਤਨਖਾਹ ਦੇਵਾਂਗੇ, ਦੂਜੇ ਪਾਸੇ ਦੇਖੋ ਆਮ ਲੋਕ ਆ ਜਿਵੇਂ ਤੁਸੀਂ ਹੋ ਜਾਂ ਹੋਰ ਵੀ ਆ ਮੁੰਡੇ ਲਗਾਤਾਰ ਕੋਈ ਆ ਦੇਖ ਲਓ, ਹੁਣ ਤਾਂ ਆਪਾਂ ਦਿਖਾ ਵੀ ਦਿੰਨੇ ਆ ਇੱਕ ਸਕਿੰਟ ਜੀ ਬਸ, ਆ ਜਿਵੇਂ ਟਰਾਲੀਆਂ ਲੈ ਕੇ ਆ ਰਹੇ ਆ ਮੁੰਡੇ, ਰਾਸ਼ਨ ਲੈ ਕੇ ਜਾ ਰਹੇ ਆ।
ਮਗਰਲੀ ਪੱਠੇ ਟਰਾਲੀ, ਮਗਰਲੀ ਪੱਠਿਆਂ ਵਾਲੀ
ਠੀਕ ਆ, ਪਿੱਛੇ ਤੁਹਾਨੂੰ ਦਿਖਾ ਦਿੰਨੇ ਆ ਜੀ ਆਪਾਂ, ਇੱਕ ਮਿੰਟ, ਹੁਣੇ ਆਊਗੀ ਪੱਠਿਆਂ ਵਾਲੀ ਟਰਾਲੀ ਬਾਈ।
ਆਇਆ।
ਠੀਕ ਆ, ਆਮ ਲੋਕ ਹੀ ਅਸਲ ਦੇ ਵਿੱਚ ਜਿਹੜਾ ਹੈਗਾ ਇਹੀ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਇਹੀ ਸੰਘਰਸ਼ੀ ਨੇ, ਇਹੀ ਇੱਕ ਦੂਜੇ ਨਾਲ ਖੜਦੇ ਆ। ਕੀ ਤੁਹਾਨੂੰ ਲੱਗਦਾ ਕਿ ਇਹ ਫਲੱਡ ਆ ਜਿਹੜੇ ਮੈਨ ਮੇਡ ਨੇ, ਵੀ ਜਿਹੜਾ ਹੈਗਾ ਕਿਸਾਨੀ ਦੀ ਹੱਡੀ ਤੋੜੀ ਜਾਵੇ ਕਿਸ ਤਰੀਕੇ ਨਾਲ, ਜਿਵੇਂ ਆਪਾਂ ਦਿੱਲੀ ਲੜ ਕੇ ਆਏ ਆ, ਉਹ ਤੋਂ ਬਾਅਦ ਲੈਂਡ ਪੂਲਿੰਗ ਤੇ ਮਾਰ ਪਾਈ ਇਹਨਾਂ ਨੂੰ, ਠੀਕ ਆ, ਕਿ ਨਿਰਾਸ਼ ਕਰਨਾ ਚਾਹੁੰਦੀ ਆ ਸਰਕਾਰਾਂ?
ਮੈਂ ਕੋਟਲੀ ਸਾਹਿਬ, ਇੱਕ ਬੱਚੇ ਨੇ ਕੋਈ 10-12 ਦਿਨ ਪਹਿਲਾਂ ਇੱਕ ਕੈਪਸ਼ਨ ਨੋਟ ਫੜ ਕੇ ਖੜਾ ਸੀਗਾ ਕਿਸੇ ਰੋਡ ਦੇ ਫੁੱਟਪਾਥ ਤੇ, ਕਹਿੰਦਾ ਜਦੋਂ ਸਮਝ ਆ ਜਾਗੀ ਉਦੋਂ ਫਿਰ ਹੜ੍ਹ ਨਹੀਂ ਆਉਣੇ ਹੈਗੇ। ਅਸੀਂ ਬਿਲਕੁਲ ਕਹਿੰਦੇ ਆ ਪ੍ਰੀਪੇਡ ਨੇ, ਇਹ ਪ੍ਰੀਪੇਡ ਹੜ੍ਹ ਨੇ ਜਿਹੜੇ ਬਿਲਕੁਲ ਸਰਕਾਰ ਦੀ ਪਾਲਿਸੀ ਦੇ ਨਾਲ ਆਉਂਦੇ ਨੇ।
ਜੀ।
ਸਾਡੇ ਕੋਲ 77 78 ਸਾਲ 'ਚ ਇਹਨਾਂ ਦਰਿਆਵਾਂ ਦੇ ਵਹਾਅ ਸੈੱਟ ਨਹੀਂ ਹੋਏ। ਜਿੱਦਾਂ ਜਿੱਦਾਂ ਜ਼ਮੀਨ ਕਾਰਪੋਰੇਟ ਦੇ ਹੁਣ ਧੱਕੇ ਚੜ੍ਹਦੀ ਪਈ ਆ, ਕਾਰਪੋਰੇਟ ਲੈ ਕੇ ਜਾ ਰਿਹਾ, ਇਹਨਾਂ ਦੇ ਵਹਾਅ ਵੀ ਸੈੱਟ ਹੋਣੇ ਨੇ। ਇੱਥੇ ਬਹੁਤ ਸਾਰੀਆਂ ਵੱਡੀਆਂ ਸੰਸਥਾਵਾਂ, ਮੈਂ ਬਿਲਕੁਲ ਨਾਮ ਲੈ ਕੇ ਸਪਸ਼ਟ ਕਰੂੰਗਾ ਕਿ ਜਿਨ੍ਹਾਂ ਨੇ ਹਜ਼ਾਰਾਂ ਏਕੜ ਜ਼ਮੀਨ ਦਰਿਆਵਾਂ ਦੇ ਕੰਢੇ ਤੇ ਘੇਰ ਕੇ ਬਿਆਸ ਲੱਗ ਕੇ ਡੋਬ ਦਿੱਤੇ ਨੇ ਜੀ।
ਮੈਂ ਦੱਸ ਦਿੰਦਾ ਉਹ, ਕਿਉਂਕਿ ਕੱਲ ਵੀ ਮੈਨੂੰ ਮੁੰਡੇ ਆਏ ਸੀਗੇ ਡੋਬ ਤੇ, ਉਹ ਪਿੰਡ ਵੀ ਦੱਸ ਰਹੇ ਸੀ ਵੀ ਜਿਹੜਾ ਇੱਕ ਡੇਰਾ ਜਿਹਨੂੰ ਸਿਆਸੀ ਸਹਿ ਆ, ਲਗਭਗ 10 ਕਿਲੋਮੀਟਰ 20 ਕਿਲੋਮੀਟਰ ਲੰਮਾ, ਪਤਾ ਨਹੀਂ 10 ਕਿਲੋਮੀਟਰ ਲੰਮਾ ਤੇ 5 ਕਿਲੋਮੀਟਰ ਚੌੜਾ ਬਣਾਈ ਬੈਠੇ ਬੰਨ, ਹੈਨਾ।
ਬਿਲਕੁਲ ਜੀ, ਬਿਲਕੁਲ।
ਸੋ ਸਾਰੀਆਂ ਚੀਜ਼ਾਂ ਜਿਹੜਾ ਤੁਸੀਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜਾ ਹੈਗਾ ਇਹ ਜਿਹੜਾ ਉਪਰਾਲਾ ਕਰ ਰਹੇ ਹੋ ਲਗਾਤਾਰ, ਠੀਕ ਹੈ, ਤੇ ਬਾਕੀ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਆ ਜਿਹੜੇ ਲਗਾਤਾਰ ਯਾਰ ਅੱਜ ਜਿਹੜੇ ਹੈਗਾ ਪੰਜਾਬ ਨਾਲ ਖੜੇ ਆ। ਬਾਕੀ ਸਾਨੂੰ ਸਰਕਾਰਾਂ ਸਕੂਲਾਂ ਤੋਂ ਬਾਹਲੀ ਆਸ ਵੀ ਨਹੀਂ ਤੇ ਨਾ ਹੀ ਬੰਦੇ ਲੋਕ ਝਾਕਦੇ ਵੀ ਆ, ਠੀਕ ਆ। ਪਰ ਇਹ ਗੱਲ ਆ ਵੀ ਬਣ ਕੇ ਲੀਡਰ ਉਦੋਂ ਬਾਅਦ ਟਿੱਚਰਾਂ ਕਰਨ ਉਹ ਉਦੋਂ ਹੀ ਮਾੜੀ ਆ। ਇਹ ਅੱਜ ਉਹੀ ਕਿਸਾਨ ਲੀਡਰ ਨੇ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਕਹਿੰਦਾ ਸੀਗਾ ਕਿ ਇਹ ਤਾਂ ਵਿਕ ਜਾਣਗੇ ਜੀ, ਇਹ ਫਲਾਨੇ ਆ ਜੀ, ਇਹ ਧਮਕਿਆ, ਤੇ ਅੱਜ ਉਹੀ ਕਿਸਾਨ ਲੀਡਰ ਜਿਹੜੇ ਹੈਗੇ ਖੜੇ ਆ, ਉਹੀ ਜਿਹੜਾ ਕੇਡਰਾਂ ਨੂੰ ਕਹਿ ਰਹੇ ਆ, ਪਿੰਡਾਂ ਦੇ ਲੋਕਾਂ ਨੂੰ ਕਹਿ ਰਿਹਾ ਕਿ ਆਓ ਇਕੱਠੇ ਹੋ ਗਏ, ਤੇ ਅੱਜ ਉਹੀ ਕਿਸਾਨ ਹੈ ਜਿਨ੍ਹਾਂ ਨੂੰ ਇਹ ਮਾੜੇ ਕਹਿੰਦੇ ਸੀਗੇ। ਚਲੋ ਠੀਕ ਆ, ਦੇਖਦੇ ਆ ਐਤਕੀ ਮੁਰਗਿਆਂ ਦਾ ਮੁਆਵਜ਼ਾ ਦਿੰਦੇ ਆ ਤੇ ਨਹੀਂ ਦਿੰਦੇ, ਪਰ ਪਤਾ ਲੱਗ ਜੂ। ਪਰ ਫਿਲਹਾਲ ਦੀ ਘੜੀ ਇੱਥੇ ਅੱਜ ਦੀ ਘੜੀ ਆਪਾਂ ਨੂੰ ਰਸਦ ਦੀ ਲੋੜ ਆ, ਆਪਦੇ ਭਰਾਵਾਂ ਨੂੰ ਬਾਹਰ ਕੱਢਣ ਦੀ ਲੋੜ ਆ, ਬਾਕੀ ਦੀਆਂ ਲੜਾਈਆਂ ਆਪਾਂ ਬਾਅਦ ਚ ਲੜਦੇ ਰਵਾਂਗੇ। ਧੰਨਵਾਦ।